ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਦੀ ਵੀਡੀਓ ਬੜੀ ਦਿਲਚਸਪ ਹੋਣ ਵਾਲੀ ਵੀਡੀਓ ਆ। ਅੱਜ ਜਿਹੜੇ ਆਪਾਂ ਤੁਹਾਨੂੰ ਸ਼ਖਸ ਨੂੰ ਮਿਲਾਉਣਾ, ਉਹ ਬੜੀ ਨਿੱਘੇ ਸੁਭਾਅ ਦੇ ਮਾਲਕ ਨੇ ਤੇ Retired DSP ਨੇ। ਆਪਾਂ ਪਹੁੰਚੇ ਹੋਏ ਆ ਪਿੰਡ ਦੀਵਾ ਮੰਡੇਰ ਫਾਰਮ ਤੇ। ਬਾਈ ਜੀ ਦੇ ਉਹਨਾਂ ਦਾ ਇੱਥੇ ਬਾਗ ਵੀ ਲਾਇਆ ਹੋਇਆ ਤੇ ਮੁਰਗੀ ਪਾਲਣ ਦਾ ਧੰਦਾ ਵੀ ਕਰਦੇ ਆ ਤੇ ਬੱਤਕਾਂ ਵੀ ਰੱਖੀਆਂ ਹੋਈਆਂ ਨੇ ਤੇ ਮੱਛੀ ਫਾਰਮ ਵੀ ਬਣਾਇਆ ਹੋਇਆ, ਯਾਨੀ ਸਾਰਾ ਕੁਝ ਹੀ ਬਣਾਇਆ ਹੋਇਆ। ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹ ਮੁਰਗੀ ਪਾਲਣ ਤੇ ਬੱਤਖ ਪਾਲਣ ਤੇ ਮੱਛੀ ਪਾਲਣ ਦੇ ਉੱਪਰ ਆਪਾਂ ਬਣਾ ਰਹੇ ਹਾਂ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਹਾਂ, ਤੁਹਾਨੂੰ ਇੱਕ ਗੱਲ ਦੱਸ ਦਈਏ ਵੀ
ਵੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਰਦੇ ਹਾਂ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ, ਆਪਣਾ ਵੇਰਵਾ ਦੇ ਦਿਓ ਇੱਕ ਵਾਰ।
ਹਾਂਜੀ, ਮੇਰਾ ਨਾਮ ਅਜਮੇਰ ਸਿੰਘ ਮੰਡੇਰ ਆ, ਮੈਂ Retired DSP ਜੇਲ੍ਹ ਹਾਂ ਤੇ ਮੇਰਾ ਜਿਹੜਾ ਇਹ ਫਾਰਮ ਆ, ਇਹ ਖੰਨੇ ਤੋਂ ਮਲੇਰਕੋਟਲਾ ਰੋਡ, ਚਾਹੇ ਜਰਗ ਰੋਡ ਕਹਿ ਲਓ, ਉਹਦੇ ਤੋਂ ਅੱਧਾ ਕਿਲੋਮੀਟਰ ਪਿੱਛੇ ਹਟਵਾਂ।
ਹਾਂਜੀ ਹਾਂਜੀ ਹਾਂਜੀ,
ਇਹ ਤਕਰੀਬਨ 8-10 ਪਿੰਡਾਂ ਨੂੰ ਸੜਕ ਲਿੰਕ ਰੋਡ ਆ ਜਿਹੜੀ ਇਹ ਜੋੜਦੀ ਆ, ਜਿਵੇਂ ਦੀਵਾ ਮੰਡੇਰ ਹੋ ਗਿਆ, ਦੀਵਾ ਖੋਸਾ, ਜਰਗੜੀ, ਨਿਜ਼ਾਮਪੁਰ, ਲਸਾੜਾ, ਲੂਣਾ, ਇਹ ਪਿੰਡ ਇਹਦੇ ਨੇੜੇ ਨੇੜੇ ਪੈਂਦੇ ਨੇ।
ਠੀਕ ਹੈ ਜੀ। ਹਾਂਜੀ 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 ਹਾਂਜੀ, ਜੀ ਜੀ।
ਹਾਂਜੀ, ਇਹਦੇ ਤੇ ਮੇਰਾ ਫਾਰਮ ਆ।
ਤੇ ਵੀਰ ਜੀ, ਸਾਨੂੰ ਇਹ ਦੱਸੋ ਵੀ ਤੁਸੀਂ ਆਪਣੀ ਪੜ੍ਹਾਈ ਕਿੱਥੋਂ ਕਰੀ ਤੇ ਕਿੱਥੇ ਤੱਕ ਤੁਸੀਂ ਸਟੱਡੀ ਕਰੀ ਹੋਈ ਆ?
ਮੈਂ ਪਹਿਲਾਂ ਤਾਂ 10ਵੀਂ ਤੱਕ ਤਾਂ ਨਸਰਾਲੀ ਸਕੂਲ 'ਚ ਪੜ੍ਹਿਆ।
ਅੱਛਾ ਜੀ।
ਪਹਿਲਾਂ ਪ੍ਰਾਇਮਰੀ ਪਿੰਡ ਦੀਵਾ ਮੰਡੇਰ ਦੇ ਖੋਸੇ ਦੇ ਸਕੂਲ 'ਚੋਂ ਕਰੀ, ਫਿਰ ਨਸਰਾਲੀ ਸ੍ਰੀ ਹਰਦੇਵ ਸਿੰਘ ਹਾਈ ਸਕੂਲ ਨਸਰਾਲੀ ਤੋਂ ਕਰੀ।
ਹਾਂਜੀ, ਠੀਕ ਹੈ ਜੀ।
ਉਹ ਤੋਂ ਬਾਅਦ ਮੈਂ ਉੱਥੇ ITI ਵੀ ਕਰੀ ਤੇ ਬੌਂਦਲੀ ਕਾਲਜ ਵੀ ਲਾਇਆ ਸਾਲ ਕੁ।
ਠੀਕ ਹੈ ਜੀ।
ਹਾਂ ਜੀ, ਉਹ ਤੋਂ ਬਾਅਦ ਫਿਰ ਮੈਂ ਇੱਧਰ ਡਿਪਾਰਟਮੈਂਟ 'ਚ ਭਰਤੀ ਹੋ ਗਿਆ ਤਕਰੀਬਨ 84 'ਚ।
ਅੱਛਾ ਜੀ।
ਹਾਂ ਜੀ, 84 'ਚ ਭਰਤੀ ਹੋਣ ਤੋਂ ਬਾਅਦ ਮੈਂ ਸਿਪਾਹੀ ਰੈਂਕ 'ਤੇ ਭਰਤੀ ਹੋਇਆ ਤੇ ਹੌਲੀ ਹੌਲੀ ਚਲੋ ਰੈਂਕ ਮਿਲਦੇ ਗਏ ਮੈਂ ਤੇ ਅੱਗੇ ਹੁਣ ਰਿਟਾਇਰਮੈਂਟ ਤੱਕ ਮੈਂ DSP ਬਣ ਕੇ ਰਿਟਾਇਰ ਹੋਇਆ।
ਹਾਂਜੀ। ਅੱਛਾ ਜੀ। ਹਾਂਜੀ, ਠੀਕ ਹੈ ਜੀ।
ਆਮ ਸਕੂਲ 'ਚੋਂ ਪੜ੍ਹਿਆ ਹੋਇਆ ਮੈਂ, ਜਿਹੜੀ 10 ਪੈਸੇ ਵਾਲੀ ਫੀਸ ਆ।
ਠੀਕ ਹੈ। ਹਾਂਜੀ ਦਰਸ਼ਕੋ, ਦੇਖ ਲਓ, ਆਪਾਂ ਵੱਡੇ ਵੱਡੇ ਅੰਗਰੇਜ਼ੀ ਸਕੂਲਾਂ ਵਿੱਚ ਲਾਈ ਜਾਂਦੇ ਹਾਂ। ਅੱਜ ਕੱਲ੍ਹ ਇੱਕ ਟ੍ਰੈਂਡ ਇਹ ਬਣ ਚੁੱਕਿਆ ਵੀ ਜਿਹੜਾ ਬੱਚਾ ਅੰਗਰੇਜ਼ੀ ਸਕੂਲ 'ਚ ਪੜ੍ਹਦਾ ਉਹਨੂੰ ਹੀ ਬੱਚਾ ਗਿਣਿਆ ਜਾਂਦਾ, ਸਰਕਾਰੀ ਸਕੂਲ ਵਾਲਿਆਂ ਨੂੰ ਤਾਂ ਕੋਈ ਗਿਣਦਾ ਹੀ ਨਹੀਂ। ਹਾਂਜੀ ਬਾਈ ਜੀ, ਜੇ ਗੱਲ ਕਰੀਏ ਤੁਸੀਂ ਆਪਣੀ ਕਿੰਨਾ ਚਿਰ ਨੌਕਰੀ ਕੀਤੀ ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਰਿਟਾਇਰਮੈਂਟ ਹੋਏ ਤੇ ਪੰਜਾਬ ਦੀ ਕਿੰਨਾ ਚਿਰ ਸੇਵਾ ਕੀਤੀ?
ਤਕਰੀਬਨ 38 ਕੁ ਸਾਲ ਦੇ ਨੇੜੇ ਮੈਂ ਨੌਕਰੀ ਕਰੀ ਆ।
ਹਾਂਜੀ ਹਾਂਜੀ,
ਹਾਂ ਜੀ, ਰਿਟਾਇਰ ਹੋਏ ਨੂੰ 2-2.5 ਸਾਲ ਹੋ ਗਏ।
ਠੀਕ ਹੈ ਜੀ।
ਹਾਂ ਜੀ, ਤੇ ਮੈਂ ਜਿਹੜੀ ਨੌਕਰੀ ਕੀਤੀ ਆ ਚੰਡੀਗੜ੍ਹ, ਨਾਭਾ, ਪਟਿਆਲਾ, ਸੰਗਰੂਰ, ਮਾਨਸਾ, ਮਲੇਰਕੋਟਲਾ, ਇਹਨਾਂ ਜਗ੍ਹਾ 'ਤੇ ਮੈਂ ਨੌਕਰੀ ਕੀਤੀ ਆ।
ਅੱਛਾ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਯਾਨੀ ਮੰਨ ਲਓ ਸਾਰੀ ਪੰਜਾਬ 'ਚ ਘੁੰਮ ਗਿਆ, ਫਿਰੋਜ਼ਪੁਰ ਕਨੀ ਨਹੀਂ ਗਏ, ਬਸ ਇੱਧਰਲੀ ਸਾਈਡ ਨਹੀਂ ਗਏ।
ਹਾਂ, ਆਊਟ ਆਫ ਡਿਸਟ੍ਰਿਕਟ ਹੀ ਰਿਹਾ।
ਹਾਂਜੀ ਹਾਂ, ਠੀਕ ਆ ਜੀ।
ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ, ਮੰਨ ਲਓ ਤੁਸੀਂ ਇਹ ਲਾਇਆ, Farming ਕਰਦੇ ਹੋ ਮੁਰਗੀਆਂ ਦੀ, ਬੱਤਖਾਂ ਦੀ, ਤੇ ਇਹਦੇ ਵਿੱਚ ਤੁਹਾਨੂੰ ਘਰਦਿਆਂ ਨੇ ਨਹੀਂ ਕਿਹਾ ਵੀ ਤੁਸੀਂ ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਏ ਜੀ, ਆਪਾਂ ਚਲੋ ਸ਼ਹਿਰ ਜਾ ਕੇ ਕੋਠੀ ਲੈ ਰਹੇ ਹਾਂ, ਇੱਥੇ ਪਿੰਡ ਦੇ ਵਿੱਚ ਕੀ ਰੱਖਿਆ? ਨਹੀਂ, ਜ਼ਿਆਦਾਤਰ ਰਿਟਾਇਰਮੈਂਟ ਜਿਹੜੇ ਰੈਂਕ ਦੇ ਅਫਸਰ ਹੁੰਦੇ ਨੇ ਉਹ ਚੰਡੀਗੜ੍ਹ ਦੇ ਹੁੰਦੇ ਨੇ।
ਨਹੀਂ, ਮੇਰੀ ਕੋਠੀ ਨਿਊ ਚੰਡੀਗੜ੍ਹ 'ਚ ਹੈਗੀ ਆ।
ਅੱਛਾ ਜੀ।
ਹਾਂ ਜੀ।
ਠੀਕ ਹੈ ਜੀ।
ਜਿਹੜਾ ਬੇਟਾ ਉਹ ਫੋਰਨ 'ਚ ਆ, ਕੈਨੇਡਾ 'ਚ MBBS doctor ਆ।
ਠੀਕ ਹੈ ਜੀ।
ਇੱਧਰੋਂ ਡਾਕਟਰੀ ਕਰਕੇ ਉੱਧਰ ਚਲਿਆ ਗਿਆ।
ਹਾਂਜੀ ਹਾਂਜੀ।
ਇਸ ਕਰਕੇ ਫਿਰ ਉਹਨੂੰ ਵੀ ਥੋੜ੍ਹਾ ਜਿਹਾ ਸ਼ੌਂਕ ਸੀ ਵੀ ਖੁੱਲ੍ਹਾ ਜਗ੍ਹਾ ਖੁੱਲ੍ਹੀ ਹੋਣੀ ਚਾਹੀਦੀ ਆ ਵੀ ਜਿੱਥੇ ਵੀ ਆਪਾਂ ਰਹਿਣਾ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਇਹ ਫਾਰਮ ਬਣਾ ਲਿਆ ਵੀ ਜਦੋਂ ਵੀ ਬਾਹਰ ਅੰਦਰ ਕਿਤੇ ਜਾਣ ਦੀ ਲੋੜ ਨਾ ਪਵੇ, ਆਪਦੇ ਫਾਰਮ 'ਚ ਘੁੰਮੀਏ, ਇੱਥੇ ਰਹੀਏ ਔਰ ਤਾਜ਼ਾ ਸਾਨੂੰ ਫਰੂਟ ਜਾਂ ਮੀਟ ਜੋ ਵੀ ਹੈ ਆਪਦਾ ਖਾਣ ਨੂੰ ਮਿਲੇ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਨੂੰ ਪਤਾ ਵੀ ਪਹਿਲਾਂ ਨੌਕਰੀ ਐ ਜੇ ਡਿਪਾਰਟਮੈਂਟ 'ਚ ਕਰੀ ਆ, ਖਾਣ ਦਾ ਸ਼ੌਂਕ ਤਾਂ ਹੈਗਾ ਹੀ ਹੈਗਾ।
ਸਹੀ ਗੱਲ ਆ ਜੀ। ਹਾਂਜੀ ਹਾਂਜੀ।
ਉਹਦੇ ਕਰਕੇ ਅਸੀਂ ਮੱਛੀਆਂ ਪਾਲੀਆਂ, ਮੁਰਗੀਆਂ ਪਾਲੀਆਂ ਵੀ ਤਾਜ਼ਾ ਮੀਟ ਮਿਲੇ।
ਹਾਂਜੀ।
ਜਿਹੜੇ ਹੁਣ ਦੂਜੇ ਬ੍ਰਾਇਲਰ ਨੇ ਉਹਨਾਂ ਦਾ ਮੀਟ ਇੰਨਾ ਵਧੀਆ ਨਹੀਂ ਹੁੰਦਾ।
ਜੀ ਜੀ।
ਚਲੋ ਲੋਕ ਹਾਂ ਕਰਦੇ ਨੇ।
ਹਾਂਜੀ ਹਾਂ, ਉਹ ਥੋੜ੍ਹੀ ਜਿਹੀ ਖੁਰਾਕ ਨਾਲ ਜਲਦੀ ਤਿਆਰ ਕਰ ਦਿੰਦੇ ਨੇ।
ਹਾਂ ਹਾਂ, ਉਹ 35 ਕੁ ਦਿਨਾਂ 'ਚ ਤਿਆਰ ਹੋ ਜਾਂਦਾ, ਇਹ 7 ਮਹੀਨੇ 'ਚ ਆਂਡਾ ਦੇਣ ਲੱਗਦੀ ਆ ਮੁਰਗੀ।
ਹਾਂਜੀ ਹਾਂਜੀ ਹਾਂਜੀ।
ਫਿਰ ਜਿਹੜਾ ਫਰੂਟ ਥੱਲੇ ਗਿਰਦਾ ਸਾਡਾ ਜਾਂ ਕੋਈ ਹੋਰ, ਇਹ ਬਾਹਰਲਾ ਖਾ ਕੇ, ਔਰਗੈਨਿਕ ਚੀਜ਼ਾਂ ਖਾ ਕੇ ਹੀ ਆਂਡਾ ਦਿੰਦੀਆਂ ਨੇ। ਇਹਦਾ ਆਂਡਾ ਜਿਹੜਾ ਬਹੁਤ ਜ਼ਿਆਦਾ ਵਧੀਆ।
ਅੱਛਾ, ਇਹਦੀ ਡਿਮਾਂਡ ਵੀ ਬਹੁਤ ਆ ਜੀ ਇਹਦੀ।
ਹਾਂ ਜੀ ਹਾਂ ਹਾਂ, ਫ੍ਰੀ ਰੇਂਜ, ਹਾਂ, ਖੁੱਲੀਆਂ ਖੁੱਲੀਆਂ ਫਿਰਦੀਆਂ ਨੇ ਮੁਰਗੀਆਂ।
ਜੇ ਗੱਲ ਕਰੀਏ ਔਰਗੈਨਿਕ ਅੰਡੇ ਦੀ, ਜਿਹੜੀਆਂ ਫ੍ਰੀ ਰੇਂਜ ਮੁਰਗੀ ਫਾਰਮ ਆ, ਇਹਦੀ ਡਿਮਾਂਡ ਬਹੁਤ ਆ। ਹਾਂਜੀ ਹਾਂ। ਤੇ ਭਾਜੀ, ਤੁਹਾਨੂੰ ਇਹ ਕੰਮ ਦੇ ਵਿੱਚ ਕੋਈ ਸਹਿਯੋਗ ਕਰ ਰਿਹਾ ਹੋਰ ਨਾਲ ਕਿ ਇਕੱਲੇ ਹੀ ਕਰ ਰਹੇ ਹੋ?
ਹਾਂ ਜੀ, ਸੰਯੋਗ ਤਾਂ ਜਿਵੇਂ ਮਾਤਾ ਪਿਤਾ ਵੀ ਠੀਕ ਠਾਕ ਨੇ, ਉਹ ਵੀ ਆ ਜਾਂਦੇ ਨੇ, ਜ਼ਿਆਦਾ ਸਹਿਯੋਗ ਭਰਾ ਕਰ ਰਿਹਾ।
ਹਾਂਜੀ।
ਹਾਂ, ਮੇਰੀ ਧਰਮ ਪਤਨੀ ਵੀ ਇੱਥੇ ਆ ਜਾਂਦੀ ਆ, ਉਹ ਵੀ ਜਿਵੇਂ ਹੁਣ ਉੱਪਰ ਸਫਾਈ ਸਫੂਈ ਕਰਨੀ ਹੁੰਦੀ ਆ ਕਈ ਵਾਰ ਕਰ ਜਾਂਦੀ ਆ।
ਠੀਕ ਹੈ ਜੀ। ਹਾਂਜੀ ਹਾਂ, ਸਹੀ ਗੱਲ ਹੈ।
ਉਹ ਤਾਂ ਵੈਸੇ ਨੌਕਰ ਰੱਖਿਆ ਹੋਇਆ, ਪਰ ਨੌਕਰ ਵਾਲਾ ਆਪਾਂ ਨੂੰ ਕਾਹਨੂੰ ਚੰਗਾ ਲੱਗਦਾ।
ਹਾਂਜੀ ਹਾਂਜੀ। ਹਾਂਜੀ ਹਾਂ।
ਹਾਂ,
ਤੇ ਭਾਜੀ ਇਹ ਕਿੰਨੇ ਦੇ ਵਿੱਚ ਆਪਣਾ ਵੀਰ ਜੀ ਇੱਕ ਉਹ ਕਰਿਆ ਹੋਇਆ ਬਾਈ ਜੀ, ਆਪਣਾ ਮੰਨ ਲਾ ਏਰੀਆ ਸਾਰਾ ਟੋਟਲ ਬਗੜਿਆ ਹੋਇਆ?
ਇਹ ਇਹ ਤਕਰੀਬਨ 1.5 ਏਕੜ ਥਾਂ ਹੋਊਗਾ।
ਹਾਂ।
ਹਾਂ, ਇਹਦੇ ਵਿੱਚ ਹੀ ਸਾਰਾ ਮੁਰਗੀਆਂ ਵੀ ਖੁੱਲੀਆਂ ਫਿਰਦੀਆਂ ਨੇ, ਬੱਤਖਾਂ ਵੀ ਫਿਰੀ ਜਾਂਦੀਆਂ ਨੇ।
ਹਾਂਜੀ ਹਾਂਜੀ।
ਹਾਂ ਜੀ, ਇਹਦੇ
ਤੇ ਜੇ ਆਪਾਂ ਗੱਲ ਕਰੀਏ ਯਾਨੀ ਕਾਫੀ ਏਰੀਆ ਹੋ ਜਾਂਦਾ ਇਹ।
ਹਾਂ,
ਤੇ ਆਪਾਂ ਨੂੰ ਮੁਰਗੀ ਫਾਰਮ ਦਾ ਸ਼ੌਂਕ ਕਦੋਂ ਤੋਂ ਜਾਗਿਆ ਵੀ ਆਪਾਂ ਫ੍ਰੀ ਰੇਂਜ ਮੁਰਗੀ ਫਾਰਮ ਆਪਣਾ ਕੀਤਾ ਜਾਵੇ? ਕਿਵੇਂ ਆਏ ਤੁਸੀਂ ਇਹ ਧੰਦੇ ਵੱਲ, ਦੱਸੋ ਪਹਿਲਾਂ।
ਮੁਰਗੀ ਫਾਰਮ ਦਾ ਸ਼ੌਂਕ ਤਾਂ ਜਿਹੜਾ ਬਸ ਜ਼ਿਆਦਾ ਤਾਂ ਖਾਣ ਪੀਣ ਦਾ ਹੀ ਸ਼ੌਂਕ ਸੀ, ਪਰ ਇਹ ਬਣ ਗਿਆ ਵਧੀਆ ਸਿਸਟਮ।
ਅੱਛਾ। ਅੱਛਾ।
ਜਿਹੜੇ ਮੁਰਗੀਆਂ ਨੇ, ਇਹ ਜਿਹੜੇ ਫਰੂਟ ਗਿਰਦੇ ਨੇ ਉਹ ਖਾ ਜਾਂਦੀਆਂ ਨੇ, ਔਰਗੈਨਿਕ ਫਲ ਆ।
ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਆਂਡੇ ਦਿੰਦੀਆਂ ਨੇ, ਆਂਡੇ ਖਾਧੇ ਜਾਂਦੇ ਨੇ ਇਹਨਾਂ ਦੇ।
ਹਾਂਜੀ ਹਾਂ, ਸਹੀ ਗੱਲ ਆ ਜੀ।
ਜਿਹੜਾ ਜਿਵੇਂ ਮੀਟ ਮੂਟ ਖਾਣ ਦਾ ਸ਼ੌਕੀਨ ਆ, ਉਹ ਇਹਨਾਂ ਦਾ ਮੀਟ ਆਪਦੇ ਸਾਹਮਣੇ ਕਟਾ ਕੇ ਆਪਦਾ ਤਿਆਰ ਕਰਾ ਕੇ ਖਾਧਾ ਜਾਂਦਾ, ਉਹ ਵਧੀਆ।
ਹਾਂਜੀ ਹਾਂਜੀ।
ਜਿਹੜੇ ਬਰਾਇਲਰ ਨੇ, ਇਹਨਾਂ 'ਚ ਸਟੀਰੋਇਡ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਸਿਹਤ ਲਈ ਹਾਨੀਕਾਰਕ ਆ। ਇਸ ਕਰਕੇ ਬਸ ਉੱਧਰੋਂ ਮਨ ਜਿਹਾ ਮੁੜਿਆ ਹੋਇਆ ਸੀ, ਕੋਈ ਡਿਪਾਰਟਮੈਂਟ ਇਹੋ ਜਿਹਾ ਸੀ।
ਠੀਕ ਹੈ ਜੀ, ਠੀਕ ਹੈ।
ਹੁਣ ਇੱਥੇ ਯਾਰ ਦੋਸਤ ਵੀ ਆ ਜਾਂਦੇ ਨੇ, ਘਰ ਦਾ ਮੁਰਗਾ ਖਾ ਕੇ ਹਰੇਕ ਹੀ ਖੁਸ਼ ਆ।
ਹਾਂਜੀ ਹਾਂਜੀ। ਹਾਂਜੀ, ਫਾਰਮ ਤੇ ਹਰੇਕ ਆ ਜਾਂਦਾ ਬੰਦਾ ਮੈਨੂੰ ਲੱਗਦਾ।
ਹਾਂ, ਬਾਕੀ ਸਬਜ਼ੀਆਂ ਸੁਬਜ਼ੀਆਂ ਇੱਥੇ ਆਪਣੀਆਂ ਹੋ ਜਾਂਦੀਆਂ ਨੇ ਘਰ ਦੀਆਂ ਸਾਰੀਆਂ।
ਠੀਕ ਹੈ ਜੀ।
ਕੋਈ ਚੀਜ਼ ਜਾਣੀ ਦੀ ਬਾਜ਼ਾਰ ਚੋਂ ਲਿਆਉਣ ਦੀ ਲੋੜ ਨਹੀਂ ਪੈਂਦੀ। ਇਹ ਮੇਨ ਜਿਹੜਾ ਮੈਨੂੰ ਫਾਇਦਾ ਇਹ ਹੋਇਆ ਵੀ ਹੁਣ ਜਿਹੜਾ ਬਾਜ਼ਾਰ ਦਾ ਖਰਚਾ ਉਹ ਖਤਮ ਆ ਸਾਡਾ, ਨਾ ਕੋਈ ਫਰੂਟ ਲੈਣ ਦੀ ਲੋੜ, ਹਰ ਕਿਸਮ ਦਾ ਫਰੂਟ ਆ ਇੱਥੇ।
ਲੋੜ ਨਹੀਂ, ਸਾਰੀ ਆਪਣੀ ਇੱਥੇ। ਹਾਂਜੀ। ਠੀਕ ਹੈ ਜੀ। ਹਾਂਜੀ।
ਮੈਨੂੰ ਲੱਗਦਾ 25-26 ਕਿਸਮ ਦੇ ਬੂਟੇ ਲੱਗੇ ਹੋਏ ਨੇ। ਕੋਈ ਵੀ ਇਹੋ ਜਿਹਾ ਫਰੂਟ ਹੈ ਨਹੀਂ ਵੀ ਜਿਹੜਾ ਨਹੀਂ ਆਪਣੇ ਇੱਥੇ ਮਿਲੂਗਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇਸ ਕਰਕੇ ਵਿੱਚੇ ਪਾਰਕ ਨੇ, ਵਿੱਚੇ ਸਾਰਾ ਕੁਝ ਬਣਾਇਆ ਹੋਇਆ, ਵਿੱਚੇ ਮੱਛੀ ਫਾਰਮ ਆ, ਜਿਹੜੀ ਚੀਜ਼ ਦੀ ਖਾਣ ਦੀ ਜ਼ਰੂਰਤ ਆ ਉਹ ਮਿਲ ਜਾਂਦੀ ਹੈ ਇੱਥੋਂ, ਔਰ ਤਾਜ਼ੀ ਮਿਲ ਜਾਂਦੀ ਆ।
ਹਾਂਜੀ। ਹਾਂਜੀ।
ਦੁੱਧ ਵੀ ਇੱਥੇ ਆਪਣੇ ਗਾਈਆਂ ਘਰ ਦੇ ਦੁੱਧ ਵਾਸਤੇ ਰੱਖੀਆਂ ਹੋਈਆਂ ਨੇ।
ਠੀਕ ਹੈ ਜੀ।
ਦੁੱਧ ਦੀ ਵੀ ਤੁਹਾਨੂੰ ਪਤਾ ਮਿਲਾਵਟ ਚੱਲਦੀ ਆ, ਉਹਦੇ ਨਾਲੋਂ ਚੰਗਾ ਵੀ ਕਿਉਂ ਨਾ ਘਰ ਦਾ ਦੁੱਧ ਡੰਗਰ ਨੂੰ ਜਿਹੋ ਜਿਹਾ ਪਾਵਾਂਗੇ ਉਹੋ ਜਿਹਾ ਕੱਢਾਂਗੇ।
ਹਾਂਜੀ ਹਾਂਜੀ।
ਇਹ ਚੀਜ਼ਾਂ ਕਰਕੇ ਮੈਂ ਇਹ ਜ਼ਿਆਦਾ ਫਾਰਮ ਬਣਾਇਆ ਸੀ।
ਸਹੀ ਗੱਲ ਆ ਜੀ।
ਫਾਰਮ ਤੋਂ ਅੱਗੇ ਅੱਗੇ ਇਹ ਚੀਜ਼ਾਂ ਆਪਣੇ ਆਪ ਹੀ ਬਣੀ ਗਈਆਂ ਵੀ।
ਮੰਨ ਲਓ ਪਹਿਲਾਂ ਤੁਸੀਂ ਸਟਾਰਟਿੰਗ ਦੇ ਵਿੱਚ ਕਿੰਨੀਆਂ ਕੁ ਮੁਰਗੀਆਂ ਰੱਖੀਆਂ ਵੀ ਅੱਗੇ ਵਧਾਇਆ ਕੰਮ?
ਮੁਰਗੀਆਂ ਤਾਂ 150-200 ਹੀ ਆ ਮੇਰੇ ਕੋਲ।
ਅੱਛਾ ਜੀ।
ਸ਼ੁਰੂ 'ਚ ਵੀ ਥੋੜ੍ਹੀਆਂ ਜਿਹੀਆਂ ਹੀ ਰੱਖੀਆਂ ਸੀ, ਇੱਥੋਂ ਨਾਲ ਦੇ ਪਿੰਡੋਂ ਹੀ ਲਿਆਂਦੀਆਂ ਸੀ ਪਹਿਲਾਂ ਤਾਂ।
ਠੀਕ ਆ ਜੀ।
ਫਿਰ ਉਸ ਤੋਂ ਬਾਅਦ ਉਹਨਾਂ ਦੇ ਆਂਡਿਆਂ 'ਚੋਂ ਇੱਥੇ ਬੱਚੇ ਕਢਾ ਲਏ, ਉਹ ਅੱਗੇ ਅੱਗੇ ਵੱਧ ਗਈਆਂ ਆਪਣੇ ਆਪ।
ਹਾਂਜੀ। ਇਹ ਜਿਹੜੇ ਬੱਚੇ ਕਢਾਉਂਦੇ ਹੋ ਤੁਸੀਂ, ਇਹ ਹੈਚਰੀ ਨਾਲ ਕਢਾਉਂਦੇ ਹੋ ਜਾਂ ਤੁਹਾਡੀ ਮੰਨ ਲਓ ਉਦਾਂ ਜਿਵੇਂ ਆਪਾਂ ਦੇਸੀ ਤਰੀਕੇ ਨਾਲ ਕਹਿੰਦੇ ਵੀ ਮੁਰਗੀ ਕੁੜਕ ਹੋ ਗਈ, ਉਹ ਤੋਂ ਕਢਾ ਦਿੰਦੇ ਆ?
ਹਾਂ ਜੀ, ਇਹ ਜਿਹੜੇ ਨੇ ਹੈਚਰੀ ਵਾਲਾ ਸਿਸਟਮ ਮੈਨੂੰ ਫਿੱਟ ਨਹੀਂ ਆਇਆ।
ਠੀਕ ਆ ਜੀ।
ਹੈਚਰੀ ਵਾਲੇ ਸਿਸਟਮ 'ਚ ਜਿਹੜੇ ਬੱਚੇ ਨੇ ਉਹਨਾਂ ਨੂੰ ਫਿਰ ਫੀਡ ਨਾਲ ਪਾਲਣਾ ਪੈਂਦਾ।
ਠੀਕ ਆ ਜੀ।
ਜਿਹੜਾ ਇਹ ਮੁਰਗੀ ਆਪ ਬੱਚੇ ਕੱਢਦੀ ਆ, ਇਹਨੂੰ ਹੀ ਦੇਖ ਰੇਖ ਵੀ ਆਪ ਕਰਦੀ ਆ, ਇਹਨਾਂ ਨੂੰ ਪਾਲਦੀ ਵੀ ਆਪ ਆ।
ਹਾਂਜੀ।
ਉਹ ਆਪਣਾ ਬਾਹਲਾ ਧਿਆਨ ਨਹੀਂ ਮੰਗਦੀ।
ਠੀਕ ਆ ਜੀ, ਠੀਕ
ਹੈਚਰੀ ਵਾਲਿਆਂ ਤੇ ਧਿਆਨ ਬਹੁਤ ਦੇਣਾ ਪੈਂਦਾ ਉਹਨਾਂ ਨੂੰ, ਫਿਰ ਫੀਡ ਵੀ ਮੁੱਲ ਲਿਆ ਕੇ ਪਾਉਣੀ ਪੈਂਦੀ ਆ।
ਆ। ਸਹੀ ਗੱਲ ਆ ਜੀ।
ਇਹਨਾਂ ਨੂੰ ਇੱਥੇ ਹੀ ਇਹ ਕੱਖ ਫਰੂਟ ਗਿਰਿਆ ਹੋਇਆ ਥੱਲੇ, ਕੀੜਾ ਪਤੰਗਾ, ਇਹ ਚੀਜ਼ਾਂ ਉਹ ਇੱਥੇ ਹੀ ਖਾ ਕੇ ਆਪਣੇ ਆਪ ਵਧੀਆ ਪਲ ਜਾਂਦੇ ਨੇ।
ਮੰਨ ਲਾ ਇੱਥੋਂ ਹੀ ਕੀੜਾ ਪਤੰਗਾ ਹੋਰ ਜੋ ਵੀ ਤੰਗਾ ਸਭ ਖਾ ਲੈਂਦੀਆਂ ਨੇ। ਹਾਂਜੀ। ਠੀਕ ਹੈ ਜੀ, ਠੀਕ।
ਹਾਂ ਉਹ
ਇਹਨਾਂ ਦਾ ਆਂਡਾ ਜਿਹੜਾ ਜੀ, ਚਲੋ ਸਰਦੀਆਂ ਵਿੱਚ ਤਾਂ ਸੇਲ ਹੋਈ ਜਾਂਦਾ, ਤੇ ਗਰਮੀਆਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਕਿ ਨਹੀਂ?
ਨਹੀਂ ਨਹੀਂ, ਇੱਥੇ ਕੋਈ ਦਿੱਕਤ ਨਹੀਂ ਆਉਂਦੀ।
ਹਾਂ।
ਇੱਥੇ ਇੰਨਾ ਕੁ ਆਂਡਾ ਤਾਂ ਜਿੰਨੇ ਕੁ ਆਪਣੇ ਕੋਲ ਰੱਖੇ ਹੋਏ ਨੇ, ਇਹ ਆਂਡਾ ਤਾਂ ਸਾਨੂੰ ਜਗ੍ਹਾ ਤੇ ਖਤਮ ਹੀ ਰਹਿੰਦਾ ਹਰ ਟਾਈਮ, ਸ਼ਾਮ ਤੱਕ ਲੋਕ ਜਿਹੜੇ ਖਾਲੀ ਮੋੜਨੇ ਪੈਂਦੇ ਨੇ।
ਹਾਂਜੀ।
ਹਾਂ, ਰੇਟ ਵੀ ਇਹਦਾ ਵਧੀਆ ਮਿਲਦਾ ਆਂਡੇ ਦਾ।
ਅੱਛਾ ਅੱਛਾ ਜੀ। ਠੀਕ ਹੈ ਜੀ।
ਹਾਂ, ਜਿਹਨਾਂ ਨੂੰ ਪਤਾ ਲੈ ਕੇ ਉਹੀ ਜਾਂਦੇ ਨੇ। ਹਾਂ, ਜਿੰਮ ਜੁੰਮ ਵਾਲੇ ਜਿਹੜੇ ਆਪਣੇ ਆਲੇ ਦੁਆਲੇ ਜਿੰਮ ਨੇ, ਉਹ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂ। ਹਾਂ, ਮੁੰਡੇ ਪਤਾ। ਹਾਂਜੀ ਹਾਂਜੀ।
ਉਹ ਜ਼ਿਆਦਾ ਇਹਨੂੰ ਪਸੰਦ ਕਰਦੇ ਨੇ ਵੀ ਖੁੱਲ੍ਹੇ ਮੁਰਗੇ ਫਿਰਦੇ ਨੇ। ਇਹਦੇ 'ਚ ਪ੍ਰੋਟੀਨ ਵੀ ਆਮ ਉਹਨਾਂ ਨੂੰ ਬਹੁਤ ਜ਼ਿਆਦਾ ਹੁੰਦਾ, ਤੇ 3 ਗੁਣਾ ਹੀ ਪ੍ਰੋਟੀਨ ਹੁੰਦਾ ਜਿਹੜੇ ਆਪਣੇ ਫਾਰਮ ਵਾਲੇ ਆਂਡੇ ਨੇ ਉਹਨਾਂ ਨਾਲੋਂ।
ਹਾਂਜੀ ਹਾਂ। ਜੀ ਜੀ। ਜੀ ਜੀ। ਤੇ ਵੀਰ ਜੀ, ਇਹ ਕਿੰਨਾ ਚਿਰ ਮੰਨ ਲਓ ਆਂਡੇ ਦਿੰਦੀਆਂ ਨੇ ਮੁਰਗੀਆਂ, ਤੇ ਉਦੋਂ ਬਾਅਦ ਦੇ ਵਿੱਚ ਆਪਾਂ ਨੂੰ ਫਿਰ ਸੇਲ ਕਰ ਦਿੰਦੇ ਹਾਂ? ਉਦੋਂ ਬਾਅਦ ਤਾਂ ਜਦੋਂ ਆਂਡੇ ਦੇਣੋਂ ਹਟ ਗਈਆਂ ਜਾਂ ਆਪਾਂ ਮੀਟ ਬਣਾ ਲੈਂਦੇ ਹਾਂ।
ਹਾਂ, ਤਕਰੀਬਨ ਇਹਦੀ 3 ਕੁ ਸਾਲ ਦੀ ਲਾਈਫ ਹੁੰਦੀ ਆ, 2 ਸਾਲ ਆਂਡੇ ਦੇਈ ਜਾਂਦੇ ਨੇ। ਪਹਿਲਾਂ 6-7 ਮਹੀਨੇ ਤਾਂ ਇਹ 6-7 ਮਹੀਨੇ 'ਚ ਤਾਂ ਤਿਆਰ ਹੀ ਹੁੰਦੀ ਆ ਮੁਰਗੀ।
ਅੱਛਾ, ਹਾਂ ਜੀ, ਬੱਚੇ ਤੋਂ ਵੱਡੇ ਹੋਣ ਤੱਕ।
ਹਾਂ, ਲੰਬਾ ਟਾਈਮ ਲੈਂਦੀ ਆ, ਕਿਉਂ ਜਿਹੜੇ ਉਹ ਪੋਲਟਰੀ ਵਾਲੇ ਨੇ ਉਹ ਤਾਂ ਮਹੀਨੇ ਮਹੀਨੇ ਡੇਢ ਮਹੀਨੇ 'ਚ ਤਿਆਰ ਹੋ ਜਾਂਦੇ ਨੇ, ਆਂਡੇ ਦੇਣ ਲੱਗ ਜਾਂਦੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਪਰ ਇਹ 6-7 ਮਹੀਨੇ ਲੈ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਇਹ ਤਕਰੀਬਨ 3 ਕੁ ਸਾਲ ਹੁੰਦੀ ਆ, 2 ਸਾਲ ਆਂਡੇ ਲੈ ਕੇ ਬਾਅਦ 'ਚ ਸੇਲ ਕਰ ਦਿੰਦੇ ਆ ਇਹਨਾਂ ਨੂੰ, ਤੇ ਨਵੇਂ ਬੱਚੇ ਰਲ ਜਾਂਦੇ ਨੇ।
ਠੀਕ ਹੈ ਜੀ। ਬਾਅਦ 'ਚ ਸੇਲ ਕਰ ਦਿੰਦੇ ਆ। ਨਵੇਂ ਬੱਚੇ ਆਪਾਂ ਹਰ ਸਾਲ ਕਢਾ ਲੈਂਦੇ ਆ ਕਿ ਨਾਲ ਦੀ ਨਾਲ।
ਹਾਂ,
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਿਵੇਂ ਸੋਚਿਆ ਵੀ ਆਪਾਂ ਮੱਛੀ ਫਾਰਮ ਵੀ ਬਣਾਇਆ ਜਾਵੇ ਨਾਲ ਦੀ ਨਾਲ, ਹੌਲੀ ਹੌਲੀ ਅੱਗੇ ਅੱਗੇ ਵੱਧਦੇ ਗਏ ਸਟੈਪ ਬਾਈ ਸਟੈਪ?
ਮੱਛੀ ਫਾਰਮ ਵੀ ਮੱਛੀ ਖਾਣ ਦੇ ਸ਼ੌਕੀਨ ਆ, ਉਹਦੇ ਕਰਕੇ ਮੱਛੀ ਫਾਰਮ ਬਣਾ, ਘਰੇ ਕਿਉਂ ਨਾ ਤਿਆਰ ਕੀਤਾ ਜਾਵੇ।
ਅੱਛਾ, ਵੀ ਤੁਸੀਂ ਕਿਹਾ ਵੀ ਫਰੈਸ਼ ਕਿਉਂ ਨਾ ਘਰ ਹੀ ਬਣਾਇਆ ਜਾਵੇ, ਹੈਂ?
ਉਹ ਫਿਰ ਇੱਥੇ ਹੀ ਮੱਛੀ ਫਾਰਮ ਖੋਲ੍ਹ ਲਿਆ। ਮੱਛੀ ਫਾਰਮ ਦੇ ਨਾਲ ਬੱਤਖਾਂ ਤਿਆਰ ਕਰ ਲਈਆਂ ਵੀ ਬੱਤਖਾਂ ਦੀ ਵੀ ਲੋੜ ਆ, ਬੱਤਖਾਂ ਰੱਖੀਆਂ ਦੀ ਉਹਨਾਂ ਨੂੰ ਪਾਣੀ ਦੀ ਲੋੜ ਆ।
ਅੱਛਾ ਅੱਛਾ। ਹਾਂਜੀ। ਅੱਛਾ ਜੀ।
ਜਿਵੇਂ ਹੁਣ ਗਾਈਆਂ, ਉਹਨੂੰ ਵੀ ਨਲਾਉਣ ਨੂੰ ਪਾਣੀ ਦੀ ਲੋੜ ਆ।
ਨਾਲੇ ਤਾਂ ਉਹਦੇ ਵਿੱਚ ਬਣਾ ਲੈਂਦੀ ਆ ਟੋਭੇ ਜਿਹੜਾ ਪੱਟਿਆ ਹੋਇਆ ਆਪਣਾ ਦੇਸੀ ਬਾਜੇ ਟੋਭਾ ਹੀ ਕਹਿ ਦਿੰਦੇ ਆਪਾਂ ਕਿ ਨਹੀਂ?
ਉਹ ਹਾਂ ਜੀ, ਹਾਂ, ਟੋਭਾ ਬਣਾ ਲਿਆ।
ਇਹਦੀ ਮੱਛੀਆਂ ਛੱਡੀਆਂ ਹੋਈਆਂ ਨੇ। ਹਾਂ, ਟੋਭਾ ਬਣਾ ਲਿਆ।
ਹਾਂ, ਉਹਦੇ ਦੋ ਤਿੰਨ ਫਾਇਦੇ ਹੋ ਗਏ।
ਹਾਂ।
ਤੇ ਜਿਹੜੀਆਂ ਬੱਤਖਾਂ ਨੇ, ਇਹ ਮੱਛੀ ਲਈ ਬਹੁਤ ਫਾਇਦੇਮੰਦ ਨੇ, ਕਿਉਂ ਜਿਵੇਂ ਗਰਮੀ ਪੈਂਦੀ ਆ, ਪਾਣੀ ਖੜ ਜਾਂਦਾ, ਥੱਲੇ ਆਕਸੀਜਨ ਜਾਣੀ ਬੰਦ ਹੋ ਜਾਂਦੀ ਆ।
ਹਾਂਜੀ। ਹਾਂਜੀ। ਅੱਛਾ।
ਉਹ ਫਿਰ ਜਦੋਂ ਬੱਤਖਾਂ ਇਹਦੇ ਵਿੱਚ ਤੈਰਦੀਆਂ ਨੇ, ਪਾਣੀ ਹਿੱਲਦਾ, ਪਾਣੀ ਹਿੱਲਣ ਨਾਲ ਉਹਨਾਂ ਨੂੰ ਆਕਸੀਜਨ ਮਿਲ ਜਾਂਦੀ ਆ ਮੱਛੀਆਂ ਨੂੰ।
ਹਾਂਜੀ। ਤੇ ਫਿਰ ਇਹ
ਇਹ ਇੱਕ ਦੂਜੇ ਦੇ ਸਹਿਯੋਗੀ ਜਾਨਵਰ ਨੇ।
ਅੱਛਾ ਅੱਛਾ ਜੀ। ਇਹ ਯਾਨੀ ਤੇ ਬੱਤਖਾਂ ਫਿਰ ਮੱਛੀ ਵਗੈਰਾ ਤਾਂ ਨਹੀਂ ਖਾਂਦੀਆਂ?
ਹਾਂ ਹਾਂ। ਨਹੀਂ, ਬੱਤਖਾਂ ਕੋਈ ਇਹ ਮੱਛੀ ਨਹੀਂ ਖਾਂਦੀਆਂ।
ਮੱਛੀ ਨਹੀਂ ਖਾਂਦੀਆਂ ਹੈਗੀਆਂ ਜੀ ਇਹ।
ਨਹੀਂ ਨਾ,
ਤੇ ਇਹ ਵੀ ਆਪਣੀ ਯਾਨੀ ਖੁਰਾਕ ਇੱਥੋਂ ਫ੍ਰੀ ਰੇਂਜ ਲੈ ਕੇ ਫਿਰ ਕੀ।
ਫ੍ਰੀ ਰੇਂਜ। ਹਾਂ, ਉਹਦੇ ਵਿੱਚ ਜੋ ਵੀ ਮੱਛਰ ਮੱਖੀ ਪਾਣੀ ਤੇ ਬੈਠਦਾ, ਉਹਨੂੰ ਖਾ ਜਾਂਦੀਆਂ ਨੇ ਸਗਾਂ ਤੇ।
ਹੂੰ ਹੂੰ। ਹਾਂ, ਯਾਨੀ ਤੁਹਾਡੇ ਤਾਂ ਫਿਰ ਵਧੀਆ, ਯਾਨੀ ਇੱਥੇ ਕੀੜਾ ਪਤੰਗਾ ਵੀ ਨਹੀਂ ਰਹਿੰਦਾ ਹੋਣਾ ਜਮਾਂ ਹੀ, ਸਭ ਚਰ ਜਾਂਦੀਆਂ ਹੋਣੇ ਕਿ ਨਹੀਂ?
ਹਾਂ ਹਾਂ, ਨਾ ਕੀੜਾ ਪਤੰਗਾ ਵੀ ਨਹੀਂ ਹੈ, ਮੱਛਰ ਮੱਛਰ ਸਭ ਖਾ ਜਾਂਦੀਆਂ ਨੇ।
ਹਾਂਜੀ ਹਾਂ।
ਉਹਦੀ ਸਪੀਡ ਹੀ ਬਹੁਤ ਹੁੰਦੀ ਆ ਮੂੰਹ ਚਲਾਉਣ ਦੀ।
ਸਹੀ ਗੱਲ ਆ ਜੀ।
ਤੁਹਾਨੂੰ ਇੱਥੇ ਦਿਖਾਵਾਂਗੇ ਦਿਖਾਵਾਂਗੇ ਵੀ ਕਿੰਨੀ ਸਪੀਡ ਨਾਲ ਮੂੰਹ।
ਟਕ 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 ਆਪਾਂ ਬਣਾਉਣੇ ਆ ਉਹਨਾਂ ਦੀ ਵੀਡੀਓ। ਸਹੀ ਗੱਲ ਆ ਜੀ। ਤੇ ਇਹ ਜਿਹੜਾ ਹਾਂਜੀ ਤੇ ਆਪਾਂ ਗੱਲ ਕਰੀਏ ਮੱਛੀ ਫਿਰ ਤੇ ਆਪਣਾ ਕਿੰਨਾ ਕੁ ਬਣਾਇਆ ਹੋਇਆ ਜੀ ਇਹ ਜਿਹੜਾ ਮੰਨ ਲਾ ਆਪਣਾ ਤਲਾਬ ਪੱਟਿਆ ਮੈਂ?
ਇਹ 2-2.5 ਵਿੱਘੇ ਚ ਆ ਮੇਰਾ, ਵੈਸੇ ਛੋਟਾ ਹੀ ਆ, ਜ਼ਿਆਦਾ ਜੇ ਕਿੱਲੇ 'ਚ ਹੋਵੇ ਬਾਹਲਾ ਵਧੀਆ ਚੱਲਦਾ।
ਹਾਂ, ਨਹੀਂ 2.5 ਵਿੱਘੇ ਚ ਵੀ ਬਹੁਤ ਹੋ ਜਾਂਦਾ ਜੀ ਫਿਰ ਵੀ।
ਪਰ ਹਾਂ, ਮੈਂ ਸ਼ੁਰੂ ਤਾਂ ਕੀਤਾ ਸੀ ਵੀ ਆਪ ਦੀ ਉਹ ਸਿਹਤ ਵਾਸਤੇ ਵੀ ਬਣਾਈਏ, ਪਰ ਇਹ ਵੱਧਦਾ ਵੱਧਦਾ ਕੰਮ ਵੱਧ ਗਿਆ।
ਹਾਂ ਹਾਂਜੀ।
ਹੁਣ ਚਲੋ ਦੋ ਪੈਸੇ ਵੀ ਆ ਜਾਂਦੇ ਨੇ, ਇਨਕਮ ਵੀ ਹੋਣ ਲੱਗ ਗਈ।
ਹਾਂਜੀ ਹਾਂ। ਤੇ ਮੱਛੀ ਫਾਰਮ ਦੇ ਵਿੱਚੋਂ ਮੰਨ ਲਓ ਕੋਈ ਇਨਕਮ ਸੇਲ ਵਗੈਰਾ ਇੱਥੋਂ ਹੀ ਹੋਈ ਜਾਂਦੀ ਹੈ ਕਿ ਬਾਹਰ ਜਾ ਕੇ ਦੇਣੀ ਪੈਂਦੀ ਆ?
ਹਾਂ ਹਾਂ, ਇਹ ਇੱਥੋਂ ਹੀ ਖੰਨਾ ਗੋਬਿੰਦਗੜ੍ਹ ਤੋਂ ਆ ਜਾਂਦੇ ਨੇ, ਉਹ ਆਪ ਹੀ ਕੱਢ ਕੇ ਲੈ ਜਾਂਦੇ ਨੇ, ਸਾਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ।
ਅੱਛਾ, ਆਪ ਹੀ ਕੱਢ ਕੇ ਆ ਲੈ ਜਾਂਦੇ ਨੇ ਆਪ ਹੀ।
ਆਪ ਹੀ ਕੱਢ ਕੇ ਲੈ ਜਾਂਦੇ ਨੇ, 100 ਤੋਂ 150 ਰੁਪਏ ਤੱਕ ਰੇਟ ਦੇ ਜਾਂਦੇ ਨੇ ਕਿਲੋ ਦਾ।
ਅੱਛਾ ਜੀ।
5-7 ਕੁਇੰਟਲ ਹਰ ਸਾਲ ਨਿਕਲ ਜਾਂਦੀ ਹੈ ਇਹ 1.5-2 ਵਿੱਘੇ ਚੋਂ।
ਠੀਕ ਆ ਜੀ। ਹਾਂ, ਯਾਨੀ ਹਰ ਇੱਕ ਸਾਲ ਬਾਅਦ ਕਢਾਉਂਦੇ ਹੋ
ਹਾਂ, ਨਹੀਂ, 4-5 ਵਾਰ ਕਢਾਈ ਜਾਂਦੀ ਹੈ ਸਾਲ ਦੇ ਵਿੱਚ।
ਸਾਲ ਦੇ ਵਿੱਚ?
ਜਿਵੇਂ ਹੁਣ ਕਢਾ ਲਈ, ਮਹੀਨੇ ਕੁ ਨੂੰ ਕਢਾ ਲਈ, ਇਹ ਦੀਵਾਲੀ ਤੱਕ ਨਿਕਲੀ ਜਾਂਦੀ ਆ।
ਠੀਕ। ਹਾਂਜੀ। ਠੀਕ ਹੈ ਜੀ। ਤੇ ਫਿਰ ਇਹਦੇ ਵਿੱਚ ਹਾਂ ਬੱਚੇ ਛੱਡਣ।
ਦੀਵਾਲੀ ਤੋਂ ਬਾਅਦ ਫਿਰ ਬੰਦ ਹੋ ਜਾਂਦੀ ਆ। ਜੁਲਾਈ 'ਚ ਅਸੀਂ ਨਵੇਂ ਪੁੰਗ ਪਾ ਦਿੰਦੇ ਆ ਇਹਦਾ।
ਅੱਛਾ, ਇਹਦੇ ਵਿੱਚ ਬੱਚੇ ਨਵੇਂ ਛੱਡਣੇ ਪੈਂਦੇ ਨੇ ਜੀ?
ਹਾਂ, ਪੁੰਗ ਲਿਆ ਕੇ ਪਾਉਣਾ ਪੈਂਦਾ।
ਅੱਛਾ, ਉਹ ਤੋਂ ਆਪਾਂ ਯੂਨੀਵਰਸਿਟੀ ਵਗੈਰਾ ਤੋਂ ਲੈ ਕੇ ਆਉਂਦੇ ਨੇ?
ਆ ਜਾ ਉਰੇ, ਕੁਰਸੀ ਲੈ ਲਾ। ਹੂੰ। ਹਾਂ, ਨਹੀਂ, ਨਾਭੇ ਹੈਗਾ ਇਹਨਾਂ ਦਾ ਪੁੰਗ ਫਾਰਮ, ਉੱਥੋਂ ਲੈ ਆਈਦਾ।
ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਹੂੰ।
ਤੇ ਜਿਹੜੀਆਂ ਬੱਤਖਾਂ ਨੇ ਵੀਰ ਜੀ ਇਹ, ਤੇ ਇਹਨਾਂ ਦੇ ਵਿੱਚ ਆਂਡੇ ਵੀ ਦਿੰਦੀਆਂ ਨੇ?
ਆ ਜਾ, ਕੁਰਸੀ ਲੈ ਆ ਉਰੇ। ਹਾਂ ਹਾਂ।
ਆਂਡੇ ਵੀ ਦਿੰਦੀਆਂ ਨੇ। ਤੇ ਇਹਨਾਂ ਦਾ ਆਂਡਾ ਸੇਲ ਵਧੀਆ ਹੁੰਦਾ?
ਇਹਨਾਂ ਦਾ ਅੰਡਾ ਵੈਸੇ ਸੇਲ ਕਰਦੇ ਨਹੀਂ, ਅਸੀਂ ਆਪ ਹੀ ਖੁਦ ਹੀ ਖਾਈ ਜਾਂਦੇ ਆ।
ਠੀਕ ਆ।
ਪਰ ਇਹਨਾਂ ਦਾ ਅੰਡਾ ਜਿਵੇਂ ਫਾਰਮ ਵਾਲੀ ਮੁਰਗੀ ਨਾਲੋਂ ਆ ਦੇਸੀ ਮੁਰਗੀ ਦਾ ਅੰਡਾ ਵਧੀਆ, ਦੇਸੀ ਮੁਰਗੀ ਨਾਲੋਂ ਇਹਦਾ ਅੰਡਾ ਵਧੀਆ। ਇਹ ਜ਼ਿਆਦਾ ਅਸੀਂ ਆਪੇ ਵਰਤੀ ਜਾਂਦੇ ਆ, ਜਾਂ ਜਿਵੇਂ ਇਹ ਦੋਸਤ ਆ ਮੇਰਾ, ਇਹਨਾਂ ਨੂੰ ਦੇ ਦੂ ਦਈਦੇ ਨੇ, ਇਹ ਲੈ ਜਾਂਦੇ ਨੇ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ।
ਹਾਂ, ਬਾਕੀ ਕਈ ਵਾਰ ਜਿਹਦੀ ਡਿਮਾਂਡ ਹੁੰਦੀ ਆ, ਉਹਨੂੰ ਰੱਖ ਵੀ ਦੇਈਦੇ ਨੇ ਵੀ ਭਾਈ ਤੂੰ ਲੈ ਜੀ।
ਹਾਂ ਹਾਂ, ਚਲੋ ਜੀ, ਕੋਈ ਉੱਥੇ ਤੁਹਾਡੇ ਤਾਂ ਹੁਣ 20 ਲਿਹਾਜ਼ੇਦਾਰ ਆਉਂਦੇ ਰਹਿੰਦੇ ਨੇ ਇੱਥੇ ਫਾਰਮ ਤੇ, ਯਾਰ ਦੋਸਤ ਬਣ ਜਾਂਦੇ ਨੇ, ਹੋਰ ਜਿਹੜਾ ਬੰਦਾ ਆ ਗਿਆ ਕੋਈ।
ਹਾਂ ਉਹਨੂੰ। ਹਾਂ ਹਾਂ ਜੀ, ਹਾਂ। ਹੂੰ।
ਤੇ ਇੱਕ ਵਾਰ ਮੰਨ ਲਾ ਮਾੜੇ ਦਰਸ਼ਕਾਂ ਨੂੰ ਵਧੀਆ ਤਰੀਕੇ ਨਾਲ ਸਮਝਾਓ ਵੀ ਮੁਰਗੀ ਦੇ ਆਂਡੇ ਨਾਲੋਂ ਬੱਤਖ ਦਾ ਆਂਡਾ ਕਿਵੇਂ ਜ਼ਿਆਦਾ ਬੈਨੀਫਿਟ ਕਰਦਾ?
ਬੱਤਖ ਦਾ ਅੰਡਾ ਤਾਂ ਜਿਵੇਂ ਮੱਛੀ,
ਇੱਕ ਤਾਂ ਆਪਣੇ ਮੰਨ ਲਓ ਹੋ ਗਿਆ ਆਮ ਆਂਡਾ ਜਿਹੜਾ Farm House ਕਿੰਨੀ ਪ੍ਰੋਟੀਨ ਹੁੰਦੀ ਆ?
ਉਹ 'ਚ ਤਾਂ 4% ਹੁੰਦੀ ਆ।
ਅੱਛਾ, ਜਿਹੜਾ ਆਪਾਂ ਪੋਲਟਰੀ ਫਾਰਮ ਤੋਂ ਲੈਂਦੇ ਆ, ਫਾਰਮੀ ਮੁਰਗੀਆਂ ਤੋਂ।
ਹਾਂ, 4 ਤੋਂ 7, 6-7 ਤੱਕ ਹੁੰਦੀ ਉਹ।
ਹਾਂਜੀ।
ਇਹਦੇ 'ਚ 12, ਮੁਰਗੀ ਜਿਹੜੀ ਦੇਸੀ ਮੁਰਗੀ ਆ, ਇਹਦੇ 12 ਤੋਂ 15, ਇਹਦੀ 20% ਤੱਕ ਪ੍ਰੋਟੀਨ ਹੁੰਦੀ ਹੈ ਇਹਦੇ 'ਚ ਬੱਤਖ ਦੇ ਆਂਡੇ।
ਅੱਛਾ ਜੀ, ਇਹ ਬੱਤਖ ਵਾਲੇ ਚ ਜ਼ਿਆਦਾ ਆ ਜੀ।
ਹਾਂ, ਬੱਤਖ ਦਾ ਅੰਡਾ ਬਾਕੀ ਹੋਰ ਵੀ ਇਹ 'ਚ ਜ਼ਿਆਦਾ ਗੁਣ ਨੇ, ਜਿਵੇਂ ਮੱਛੀ ਪਾਣੀ 'ਚ ਰਹਿ ਕੇ ਗਰਮ ਆ ਸਿਆਲਾਂ 'ਚ, ਇਹ ਬੱਤਖ ਵੀ ਹਰ ਟਾਈਮ ਪਾਣੀ 'ਚ ਰਹਿੰਦੀ ਆ ਦਿਨ ਦਿਨ।
ਹਾਂਜੀ। ਅੱਛਾ, ਦਿਨ।
ਇਹਦਾ ਵੀ ਅੰਡਾ ਇਸ ਕਰਕੇ ਗਰਮ ਹੀ ਹੁੰਦਾ ਜ਼ਿਆਦਾ ਇਹਨਾਂ ਨਾਲੋਂ, ਜਿਹੜਾ ਸਿਆਲਾਂ 'ਚ ਖਾਣ ਲਈ ਤਾਂ ਬਹੁਤ ਹੀ ਫਾਇਦੇਮੰਦ ਆ।
ਹਾਂਜੀ ਹਾਂਜੀ ਹਾਂ। ਠੀਕ ਆ। ਬੱਤਖਾਂ ਦੇ ਦਿਨ ਆਪਣਾ ਪਾਣੀ 'ਚ ਰਹਿੰਦੀ ਹੈ ਜੀ।
ਉਹ ਸਾਰਾ ਦਿਨ ਪਾਣੀ 'ਚ ਫਿਰੀ ਜਾਂਦੀਆਂ ਨੇ।
ਚਲ ਐਂ ਤਾਂ ਚਲੋ ਵੀ ਵਿੱਚ ਜਿੱਥੇ ਮਰਜ਼ੀ ਘੁੰਮੀ ਜਾਵੇ ਯਾਨੀ ਪਾਣੀ।
ਹਾਂ, ਨਹੀਂ ਆ ਖਾਣਾ ਵੀ ਬਾਗ 'ਚ ਆ ਜਾਂਦੀਆਂ, ਫਰੂਟ ਫਰਾਟ ਖਾਣਾ ਆ ਜਾਂਦੀਆਂ, ਫਰੂਟ ਖਾ ਕੇ ਫੇਰ ਵਿੱਚ ਤੁਹਾਨੂੰ ਦਿਖਾਵਾਂਗੇ ਵਿੱਚੇ ਤਰ।
ਹਾਂ ਬਾਈ, ਦੇਖ ਲਓ, ਆਪ ਤਾਂ ਫਰੂਟ ਖਾਣਾ ਹੀ ਆ ਦਰਸ਼ਕੋ, ਬੱਤਖਾਂ ਮੁਰਗੀਆਂ ਨੂੰ ਵੀ ਫਰੂਟ ਖਿਲਾਉਂਦਾ। ਜੇ ਆਪਾਂ ਗੱਲ ਕਰੀਏ ਨਾਲ ਨਾਲ ਉਹਨਾਂ ਦਾ ਅੰਡਾ ਵੀ ਦੇਖੋ ਫਿਰ ਕਿੰਨਾ ਵਧੀਆ ਹੋਊਗਾ। ਜਿਹੜਾ ਫ੍ਰੀ ਰੇਂਜ ਮੁਰਗੀ ਕਹਿੰਦੇ ਆ, ਐਵੇਂ ਨਹੀਂ, ਇਹਦੇ ਨਾਲ ਬਾਗ ਬੂਟੇ ਵੀ ਲਾਉਣੇ ਜ਼ਰੂਰੀ ਆ, ਯਾਨੀ ਜੇ ਆਪਾਂ ਕਹਿ ਦਈਏ ਜਿਵੇਂ ਬਾਈ ਜੀ ਕਹਿੰਦੇ ਨੇ। ਤੇ ਬਾਈ ਜੀ, ਇਹਨਾਂ ਦਾ ਫਿਰ ਆਪਾਂ ਸੇਲ ਸੂਲ ਤਾਂ ਨਹੀਂ ਕਰਦੇ ਬੱਤਖਾਂ ਦਾ ਅੰਡਾ?
ਨਹੀਂ, ਸੇਲ ਤਾਂ ਬਹੁਤ ਘੱਟ ਕਰਦੇ ਆ। ਜੇ ਕੋਈ ਡਿਮਾਂਡ ਤੀ ਕਹੇ ਵੀ ਮੈਨੂੰ ਜ਼ਰੂਰ ਚਾਹੀਦੇ ਨੇ, ਮੈਨੂੰ ਲੋੜ ਆ ਮੈਡੀਸਿਨ ਵਾਸਤੇ, ਕਈ ਵਾਰ ਜਿਵੇਂ ਬੰਦਾ ਕੋਈ ਘਰੇ ਬਿਮਾਰ ਹੁੰਦਾ ਵੀ ਅਸੀਂ ਬਜ਼ੁਰਗ ਨੂੰ ਦੇਣੇ ਨੇ ਜਾਂ ਬੱਚੇ ਨੂੰ ਦੇਣੇ ਨੇ, ਉਹਨੂੰ ਫਿਰ ਦੇ ਦਈਦੇ, ਨਹੀਂ ਆਪੇ ਖਾ ਵਰਤ ਵਰਤ।
ਹਾਂਜੀ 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 ਹਾਂਜੀ। ਠੀਕ ਹੈ।
ਸਿਆਲਾਂ 'ਚ ਤਾਂ ਜਮਾਂ ਹੀ ਨਹੀਂ ਦਿੱਤਾ ਜਾਂਦਾ, ਬਾਕੀ ਗਰਮੀਆਂ 'ਚ ਵੀ ਲੋੜ ਮੈਡੀਸਨ ਦੀ ਤਰ੍ਹਾਂ ਇਹ ਅਗਲੇ ਨੂੰ ਦੇ ਦਿੰਦੇ ਆ ਵੀ ਚਲੋ ਠੀਕ ਆ ਭਾਈ, ਤੁਹਾਡਾ ਕੋਈ ਪਰਿਵਾਰ ਦਾ ਮੈਂਬਰ ਇਹਦੇ ਨਾਲ ਠੀਕ ਹੁੰਦਾ, ਚਲੋ ਅਸੀਂ ਨਹੀਂ ਖਾਵਾਂਗੇ।
ਹਾਂਜੀ। ਠੀਕ ਆ ਜੀ। ਹਾਂਜੀ ਹਾਂ, ਸਹੀ ਗੱਲ ਆ ਜੀ। ਤੇ ਬਾਈ ਜੀ, ਇਹਨਾਂ ਨੂੰ ਮੈਂ ਮੁਰਗੀਆਂ ਹੋ ਗਈਆਂ, ਬੱਤਖਾਂ ਹੋ ਗਈਆਂ, ਚਲੋ ਮੱਛੀਆਂ ਹੋ ਗਈਆਂ, ਇਹਨਾਂ ਨੂੰ ਕੋਈ ਬਿਮਾਰੀ ਠਮਾਰੀ ਤਾਂ ਨਹੀਂ ਆਉਂਦੀ? ਜਿਵੇਂ ਫਾਰਮੀ ਮੁਰਗੀਆਂ ਹੁੰਦੀਆਂ ਨੇ ਜਿਹੜੇ ਆਪਣੇ ਪੋਲਟਰੀ ਫਾਰਮਾਂ ਦੇ ਵਿੱਚ, ਉਹਨਾਂ ਨੂੰ ਬਿਮਾਰੀ ਪੈ ਜਾਂਦੀ ਆ ਕਈ ਵਾਰ, ਉਹ ਸਾਰੀਆਂ ਦੀ ਸਾਰੀਆਂ ਸਿੱਟਣੀਆਂ ਪੈਂਦੀਆਂ ਨੇ। ਆਪਣੇ ਨੇੜੇ 'ਚ ਨਹਿਰ ਨਿਕਲਦੀ ਹੈ ਜਰਗੜੀ ਕੋਲ, ਤੁਹਾਨੂੰ ਪਤਾ ਉਹ ਲੋਕ ਪਹਿਲਾਂ ਤਾਂ ਨਹਿਰ ਸੁੱਟ ਦਿੰਦੇ ਹੁੰਦੇ ਸੀ, ਹੁਣ ਤਾਂ ਹਟ ਗਿਆ ਅੱਜ ਕੱਲ੍ਹ ਤਾਂ।
ਹਾਂ ਹੂੰ।
ਤੇ ਇਹਨਾਂ ਨੂੰ ਕੋਈ ਬਿਮਾਰੀ ਠਮਾਰੀ ਤਾਂ ਨਹੀਂ ਪੈਂਦੀ?
ਨਹੀਂ, ਇਹਨਾਂ ਨੂੰ ਮੇਰੇ ਕੋਲ ਹੁਣ ਆਹ 2 ਸਾਲ ਹੋ ਗਏ ਹੋਣਗੇ, 2.5 ਸਾਲ ਹੋ ਗਏ ਹੋਣਗੇ ਰੱਖੀਆਂ ਨੂੰ, ਕਦੇ ਬਿਮਾਰੀ ਨਹੀਂ ਪਈ।
ਹਾਂਜੀ।
ਖੁੱਲੀਆਂ ਫਿਰਦੀਆਂ ਨੇ, ਨਾ ਕੋਈ ਠੰਡ ਨਾ ਕੋਈ ਗਰਮੀ ਇੰਨੀ ਮਹਿਸੂਸ ਕਰਦੀਆਂ ਨੇ ਇਹ, ਐਨ ਵਧੀਆ ਰਹਿੰਦੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਕੁਛ ਉੱਥੇ ਛਾਵਾਂ ਵੀ ਆ ਦਰਖਤਾਂ ਦੀ, ਉਹਦੇ ਕਰਕੇ ਵੀ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਖਾਣਾ ਪੀਣਾ ਇਹਨਾਂ ਦਾ ਵਧੀਆ, ਜਿਵੇਂ ਫਰੂਟ ਇਹ ਖਾਂਦੀਆਂ ਨੇ ਵਾਲੀਆਂ, ਥੱਲੇ ਗਿਰੇ ਫਰੂਟ ਬਹੁਤ ਥੱਲੇ ਗਿਰ ਜਾਂਦਾ ਜਿਹੜਾ ਫਰੂਟ।
ਸਹੀ ਗੱਲ ਆ ਜੀ। ਹਾਂ, ਗਿਰੇ ਜਾਂਦਾ ਜੀ, ਫਿਰ ਵੀ ਆਪਾਂ ਤੋਂ ਉਹਨਾਂ ਨਹੀਂ ਤੋੜਨ ਦਾ, ਆਪਣੇ ਕਿਹੜਾ ਪੱਕੇ ਤੜਾਵੇ ਰੱਖੇ ਹੋਏ ਨੇ।
ਹਾਂ, ਜਿੰਨਾ ਮਰਜ਼ੀ। ਹਾਂ ਹਾਂ, ਇੱਕੇ ਨੌਕਰ ਆ ਬਸ ਉਹੀ ਤੋੜ।
ਹਾਂ। ਹਾਂਜੀ ਹਾਂ। ਹਾਂ, ਤੇ ਨਾਲ ਨਾਲ ਮੈਨੂੰ ਹੋਰ ਦੱਸੋ, ਜਿਵੇਂ ਰਿਟਾਇਰਡ ਬੰਦਾ ਹੁੰਦਾ, ਕੋਈ DSP ਹੋ ਗਿਆ, ਚਾਹੇ ਕੋਈ ਪੁਲਿਸ ਮੁਲਾਜ਼ਮ ਕੋਈ ਵੀ ਹੋ ਗਿਆ, ਤੇ ਉਹ ਤੋਂ ਬਾਅਦ ਗੱਲ ਕਰੀਏ ਆਪਾਂ ਕੋਈ ਆਰਮੀ ਮੈਨ ਹੋ ਗਿਆ, ਉਹ ਤਾਂ ਬੜਾ ਯਾਨੀ ਲੁੱਕ ਦੇ ਵਿੱਚ ਟਾਈ ਟੂਈ ਲਾ ਕੇ, ਪੈਂਟ ਸ਼ਰਟ ਪਾ ਕੇ, ਐਨ ਪੈਂਟ ਰੈਡੀ ਰਹਿੰਦਾ। ਤੁਹਾਡੀ ਦੇਸੀ ਲੁੱਕ ਦਾ ਕੀ ਰਾਜ਼ ਆ ਵੀ ਤੁਹਾਡੀ ਬਿਲਕੁਲ ਦੇਸੀ ਲੁੱਕ, ਦੇਸੀ ਬੋਲਣ ਦਾ ਤਰੀਕਾ ਆਏਗਾ ਨਾਲ ਕੋਈ ਮੱਲਾ ਹੈ ਹੀ ਨਹੀਂ ਵੀ ਤੁਸੀਂ ਪੁਲਿਸ ਵਾਲੀ ਰੋਹ ਵਾਲਾ ਦਾ ਕੰਮ ਹੈ ਹੀ ਨਹੀਂ ਤੁਹਾਡੇ ਵਿੱਚ।
ਨਹੀਂ, ਮੇਰਾ ਸ਼ੁਰੂ ਤੋਂ ਹੀ ਵੈਸੇ ਤਾਂ ਇਹ ਜਿਹੀ ਹੁਣ ਤੱਕ ਪੈਂਟ ਸ਼ਰਟ 'ਚ ਹੀ ਰਹੇ ਆ ਸਾਰੇ, ਜਿੰਨੀ ਚਿਰ ਸਰਵਿਸ ਕਰੀ ਆ।
ਹਾਂਜੀ, ਠੀਕ ਹੈ।
ਉਦੋਂ ਵੀ ਸ਼ੌਂਕ ਸੀ ਵੀ ਕੁੜਤਾ ਪਜਾਮਾ ਪਾਈਏ, ਜੁੱਤੀ ਦੇਸੀ ਜੁੱਤੀ ਪਾਈਏ, ਖੁੱਲ੍ਹੇ ਥਾਵੇਂ ਬੈਠੀਏ, ਪਰ ਉਹ ਨਹੀਂ ਬੈਠਿਆ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ
ਪਰ ਹੁਣ ਚਲੋ ਰੱਬ ਨੇ ਜ਼ਿੰਦਗੀ ਵੱਧ ਦਿੱਤੀ ਹੈ, ਇਹਦੇ ਕਰਕੇ ਖੁੱਲ੍ਹਾ ਟਾਈਮ ਮਿਲ ਗਿਆ, ਇੱਥੇ ਆ ਗਏ।
ਹਾਂਜੀ,
ਮੇਰਾ ਹੈ ਚੰਡੀਗੜ੍ਹ, ਨਿਊ ਚੰਡੀਗੜ੍ਹ 'ਚ ਵੀ ਹੈਗੇ, ਪਰ ਉੱਥੇ ਜਾਣ ਨੂੰ ਜੀਅ ਨਹੀਂ ਕਰਦਾ।
ਠੀਕ ਹੈ ਜੀ।
ਜਿਹੜਾ ਇੱਥੇ ਦਿਲ ਲੱਗਦਾ, ਉੱਥੇ ਤਕਰੀਬਨ 5-7 ਬੰਦਿਆਂ ਨੂੰ ਰੋਜ਼ ਮਿਲਣਾ ਹੁੰਦਾ, ਉੱਥੇ ਹੀ ਫਿਰ ਘਰ ਵੜ ਜਾਣਾ ਹੁੰਦਾ।
ਸਹੀ ਗੱਲ ਹੈ ਜੀ। ਜੀ ਜੀ,
ਇੱਥੇ ਹੁਣ ਖੁੱਲ੍ਹਾ ਪਸ਼ੂ ਪੰਛੀ ਡੰਗਰ ਰੱਖੇ ਹੋਏ ਨੇ ਜਿਹੜੇ, ਜਿਵੇਂ ਗਾਈਆਂ ਰੱਖੀਆਂ ਨੇ, ਇਹਨਾਂ ਨਾਲ ਵੱਧ ਦਿਲ ਲੱਗਦਾ।
ਹਾਂਜੀ, ਪਿਆਰ ਪੈ ਜਾਂਦਾ ਜੀ।
ਹਾਂ
ਪਿਆਰ ਕਹਿੰਦੇ ਆ, ਨੇਚਰ ਨਾਲ ਪਿਆਰ ਹੁੰਦਾ।
ਹਾਂ।
ਦਰਸ਼ਕੋ, ਨੇਚਰ ਦੇ ਨਾਲ ਪਿਆਰ ਨਾਲ ਇਹ ਬਹੁਤ ਨਿੱਘੇ ਸੁਭਾਅ ਦੇ ਮਾਲਕ ਨੇ, ਯਾਨੀ ਤੁਹਾਨੂੰ ਕੋਈ ਅੰਦਾਜ਼ਾ ਲਾ ਨਹੀਂ ਸਕਦਾ ਗੱਲਾਂ ਬਾਤਾਂ ਤੋਂ ਵੀ ਇਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਰਹੇ ਹੋਣਗੇ। ਜੇ ਤੁਹਾਨੂੰ ਦੱਸ ਦਈਏ ਬਾਈ ਜੀ, ਆਪਾਂ ਤੇ ਲਾਸਟ ਤੇ ਗੱਲ ਕਰਦੇ ਆਂ ਵੀ ਜਿਹੜੀਆਂ ਇਹ ਆਪਣੀਆਂ ਮੁਰਗੀਆਂ ਜੇ ਕਿਸੇ ਹੋਰ ਵੀਰ ਨੇ ਰੱਖਣੀਆਂ ਹੋਣ ਤਾਂ ਉਹਨਾਂ ਨੂੰ ਤੁਸੀਂ ਕੀ ਸਲਾਹ ਦਿੰਦੇ ਹੋ ਵੀ ਫ੍ਰੀ ਰੇਂਜ ਮੁਰਗੀ ਪਾਲਣ ਦਾ ਧੰਦਾ ਛੋਟੇ ਕਿਸਾਨ ਕਰਨਾ ਤਾਂ ਚਾਹੁੰਦੇ ਆ, ਉਹ ਵਿੱਚ ਵਿੱਚ ਡਰਦੇ ਵੀ ਆ, ਕਈ ਬੰਦਿਆਂ ਨਾਲ ਫਰਾਡ ਵੀ ਹੋ ਜਾਂਦਾ, ਲੋਕ ਸਾਲੇ ਕੁੜਕ ਮੁਰਗੀਆਂ ਚੁਕਾ ਦਿੰਦੇ ਆ, ਤੁਹਾਨੂੰ ਪਤਾ ਧੋਖਾ ਹੋ ਜਾਂਦਾ। ਤੇ ਇਹ ਤੁਸੀਂ ਕੀ ਕਹਿਣਾ ਚਾਹੋਗੇ ਵੀ ਜੇ ਲੈਣੀਆਂ ਹੋਣ ਤਾਂ ਕਿੱਥੋਂ ਲੱਭੋ ਜਾਂ ਆਪ ਕਢਾਓ ਜਾਂ ਸਟਾਰਟਿੰਗ ਸ਼ੁਰੂ ਤੋਂ ਕਰੋ?
ਵੈਸੇ ਤਾਂ ਇਹ ਜਿਵੇਂ ਆਪਣੀ ਸਿਹਤ ਵਾਸਤੇ ਜੇ ਘਰਾਂ 'ਚ 5-5 4-4 ਵੀ ਘਰ ਵਾਸਤੇ ਵੀ ਰੱਖੇ ਜਾਣ, ਉਹ ਵੀ ਵਧੀਆ ਨੇ।
ਹਾਂਜੀ
ਪਰ ਜਿਹਨੇ ਕੋਈ ਫਾਰਮ ਬਣਾਉਣਾ, ਉਹ ਜਿਵੇਂ ਰੋਡ ਤੇ ਬਣ ਜਾਵੇ ਬੜਾ ਵਧੀਆ, ਉੱਥੋਂ ਹੀ ਸਾਰਾ ਕੁਝ ਇਹਨਾਂ ਦਾ ਆਂਡਾ ਉਂਡਾ ਉੱਥੋਂ ਹੀ ਸੇਲ ਹੋ ਜਾਂਦਾ ਰੋਡ ਤੇ।
ਹਾਂਜੀ। ਅੱਛਾ, ਯਾਨੀ ਰੋਡ ਤੇ ਯਾਨੀ ਜ਼ਿਆਦਾ ਬੈਨੀਫਿਟ ਆ।
ਹਾਂ, ਰੋਡ ਤੇ ਲੋਕ ਦੇਖ ਕੇ ਸੇਲ ਲੈ ਜਾਂਦੇ ਨੇ।
ਹਾਂ, ਲੋਕਾਂ ਨੂੰ ਪਤਾ ਲੱਗਦਾ ਲੰਘਦੇ ਵੜਦੇ ਨੂੰ।
ਪਰ ਜੇ ਲੋਕ 5-5 4-4 ਘਰੇ ਵੀ ਰੱਖ ਲੈਣ ਤਾਂ ਇਹ ਸਿਹਤ ਵਾਸਤੇ ਬਹੁਤ ਵਧੀਆ ਆਂਡਾ ਇਹਨਾਂ ਦਾ।
ਠੀਕ ਹੈ ਜੀ।
ਹਾਂ
ਤੇ ਯਾਨੀ ਜੇ ਕਿਸੇ ਨੇ ਫਾਰਮ ਬਣਾਉਣਾ ਤਾਂ ਉਹ ਰੋਡ ਤੇ ਬਣਾਵੇ ਕਿ ਨਹੀਂ?
ਹਾਂ, ਰੋਡ ਤੇ ਬਣਾਵੇ ਫਿਰ ਹਟਮਾ ਤਾਂ ਫਿਰ ਸੇਲ ਕਰਨ 'ਚ ਦਿੱਕਤ ਆਉਂਦੀ ਆ।
ਹਾਂ ਹਾਂ। ਦਰਸ਼ਕੋ ਤੁਹਾਨੂੰ, ਹਾਂਜੀ ਹਾਂ। ਤੇ ਯਾਨੀ ਸੇਲ ਇਹ ਵਧੀਆ ਹੋਈ ਜਾਂਦੇ ਨੇ ਅੰਡੇ ਹੈ।
ਆਂਡਾ ਤਾਂ ਮਿਲਦਾ ਹੀ ਨਹੀਂ ਇਹ ਸਾਡੇ ਕੋਲ, 3-3 4-4 ਦਿਨ ਦੇ ਲੋਕ ਫੋਨ ਤੇ ਕਹਿੰਦੇ ਨੇ ਵੀ ਸਾਡੇ ਵਾਸਤੇ ਰੱਖਿਓ, ਸਾਡੇ ਵਾਸਤੇ ਰੱਖਿਓ।
ਅੱਛਾ ਅੱਛਾ ਜੀ।
ਹੁਣ ਜਿੰਨਾ ਵੀ ਸਾਡੇ ਕੋਲ ਆਂਡਾ ਹੁੰਦਾ, 150-200 ਜਾਨਵਰ ਆ ਸਾਡੇ ਕੋਲ ਇਹ, ਪਰ ਆਂਡਾ ਸਾਡੇ ਤੋਂ ਪੂਰਾ ਨਹੀਂ ਹੋ ਰਿਹਾ।
ਹਾਂਜੀ ਹਾਂਜੀ। ਅੱਛਾ ਅੱਛਾ। ਤੇ ਬਾਈ ਜੀ, ਇਹ ਫਿਰ ਜਿਹੜੀ ਬੱਤਖ ਆ ਇਹਦੀ ਲਾਈਫ ਕਿੰਨੀ ਕਾ?
ਬੱਤਖ ਦੀ 4-5 ਸਾਲ ਆ।
4-5 ਸਾਲ ਆਂਡੇ ਦੇਈ ਜਾਂਦੀ ਹੈ ਜੀ।
ਹਾਂ ਹਾਂ, ਆਂਡੇ ਵੀ ਨਾਲ ਮੱਛੀਆਂ ਦਾ ਜਿਹੜਾ ਪਾਣੀ ਹਿਲਾਉਂਦੀ ਆ ਨਾ, ਇਹਦਾ ਫਿਰਦੀਆਂ ਵਧੀਆ ਲੱਗਦੀਆਂ ਨੇ ਦੂਜਾ।
ਹਾਂ, ਉਹਨਾਂ ਨੂੰ ਆਕਸੀਜਨ। ਹਾਂਜੀ ਹਾਂ। ਨਹੀਂ ਫਿਰ ਆਪਾਂ ਨੂੰ ਬੱਚੇ ਤਲਾਬ ਦੇ ਮੋਟਰਾਂ ਚਲਾਉਣੀਆਂ ਪੈਂਦੀਆਂ ਨੇ, ਪੱਖੇ ਚਲਾਉਣੇ ਪੈਂਦੇ ਨੇ ਕਿ ਨਹੀਂ?
ਹਾਂ, ਮੋਟਰ ਚਲਾਉਣੀ ਪੈਂਦੀ ਆ ਜਾਂ ਪਾਣੀ ਕੱਢਣਾ ਪੈਂਦਾ, ਫਿਰ ਪਾਣੀ ਹੋਰ ਪਾਉਣਾ ਪੈਂਦਾ।
ਹਾਂ ਹਾਂ, ਪੱਖੇ ਲਾਏ ਹੁੰਦੇ ਨੇ, ਸਿਸਟਮ ਕਰਿਆ ਜਾਂਦਾ ਆਕਸੀਜਨ ਨੂੰ।
ਹਾਂ, ਉਹ ਚੀਜ਼ਾਂ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂ। ਯਾਨੀ ਕਿਸਾਨਾਂ ਨੂੰ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਜੇ ਕਿਸੇ ਨੇ ਕੰਮ ਸਟਾਰਟ ਕਰਨਾ ਤਾਂ ਇਹ ਤੁਸੀਂ ਰੋਡ ਤੋਂ ਸਟਾਰਟ ਕਰੋ ਤੇ
ਰੋਡ ਤੇ ਸਟਾਰਟ ਕਰੋ ਔਰ ਛੋਟੇ ਲੈਵਲ ਤੋਂ ਕਰਕੇ ਆਪ ਸਿੱਖ ਕੇ ਫਿਰ ਅੱਗੇ ਵਧਾਓ।
ਹਾਂ, ਪਹਿਲਾਂ ਤੁਸੀਂ ਮੰਨ ਲਓ 5-10 ਮੁਰਗੀਆਂ ਰੱਖੋ ਤੇ ਫਿਰ ਹੌਲੀ ਹੌਲੀ ਉੱਤੇ ਜਾਓ, ਯਾਨੀ ਇੱਕਦਮ ਇਹ ਨਾ ਵੀ ਫਾਲ।
ਹਾਂ ਹਾਂ, ਜਿਵੇਂ ਜਿਵੇਂ ਤੁਹਾਨੂੰ ਮਗਰ ਲੱਗ ਕੇ ਨਾ ਕਰੋ ਕੰਮ।
ਹਾਂ, ਆਪਣੇ ਲੋਕਾਂ ਦਾ ਮੇਨ ਇਹੀ ਆ ਜੀ, ਜਿਵੇਂ ਤੁਹਾਨੂੰ ਦੇਖ ਲਿਆ, ਤੁਸੀਂ ਦੱਸਤਾ ਵੀ ਇੰਨੇ ਰੁਪਏ ਦੇ ਆਂਡੇ ਮੈਂ ਵੇਚਤੇ, ਕੋਈ ਮਿਲਣ ਆ ਗਿਆ ਤੁਹਾਡੇ ਕੋਲ, ਉਹਦੇ ਮਨ 'ਚ ਹੀ ਹੋਣਾ ਵੀ ਇੰਨੇ ਨਾ ਗੁਣਾ ਇੰਨੇ ਕਰਕੇ ਕਿਉਂ ਨਾ ਸਾਲਾ ਖੋਲਿਆ ਜਾਵੇ, ਸਟਾਰਟ ਕਰੀ ਜਾਵੇ।
ਹੂੰ ਹੂੰ ਹਾਂ
ਉਹਨੂੰ ਨੌਲੇਜ ਹੁੰਦੀ ਨਹੀਂ ਚੀਜ਼ ਦੀ, ਨੌਲੇਜ ਤਾਂ ਹੌਲੀ ਹੌਲੀ ਮਿਲਦੀ ਆ, ਟਾਈਮ ਦੇ ਨਾਲ ਹੀ ਮਿਲਦੀ ਆ।
ਹੂੰ
ਇਸੇ ਕਰਕੇ ਆਪਾਂ ਕਹਿੰਦੇ ਵੀ ਥੋੜੇ ਤੋਂ ਸਟਾਰਟ ਕੀਤਾ ਜਾਵੇ ਤਾਂ ਜ਼ਿਆਦਾ ਬੈਨੀਫਿਟ ਹੈ ਕਿ ਨਹੀਂ ਜੀ?
ਹਾਂ, ਇਹਦਾ ਜਿਹੜਾ ਆਂਡਾ ਨਾ, ਇਹ ਆਂਡਾ ਦੂਜੀ ਫਾਰਮਾ ਮੁਰਗੀ ਨਾਲੋਂ ਤਾਂ ਘੱਟ ਦਿੰਦੀ ਆ।
ਹਾਂਜੀ,
ਇਹਦਾ ਜਿਵੇਂ 100 ਪੰਛੀ ਆ ਤਾਂ ਇਹ 50-60 ਆਂਡੇ ਦੇ ਵਿੱਚੋਂ 50-60 ਆਂਡੇ ਰੋਜ਼ ਸਾਨੂੰ ਮਿਲਦੇ ਨੇ 100 ਦੇ।
ਠੀਕ ਹੈ ਜੀ, ਠੀਕ ਹੈ। ਅੱਛਾ, 100 ਮੁਰਗੀ ਦੇ ਵਿੱਚੋਂ ਯਾਨੀ 50-60 ਅੰਡੇ ਮਿਲਦੇ ਨੇ।
50-60 ਆਂਡੇ, ਹਾਂ, 50-60% ਆਂਡਾ ਦਿੰਦੀ ਆ।
ਹਾਂਜੀ, ਠੀਕ ਆ ਜੀ।
ਘੱਟ ਆਂਡਾ ਇਹਨਾਂ ਦਾ, ਪਰ ਆਂਡਾ ਉਨਾ ਹੀ ਉਹਦੇ ਨਾਲੋਂ 3 ਗੁਣਾ ਮਹਿੰਗਾ ਵੀ ਆ ਇਹ।
ਹਾਂਜੀ, ਸਹੀ ਗੱਲ ਆ ਜੀ।
ਹਾਂ, ਜਿਹੜੀ ਫਾਰਮ ਵਾਲੇ ਆਂਡੇ ਨਾਲੋਂ 3 ਗੁਣਾ ਆਂਡਾ ਮਹਿੰਗਾ ਵੀ ਆ ਇਹ।
ਹੂੰ ਹੂੰ। ਹਾਂਜੀ ਹਾਂਜੀ,
ਇਸ ਕਰਕੇ ਵਧੀਆ, ਮੇਰੇ ਹਿਸਾਬ ਨਾਲ ਵਧੀਆ। ਬਾਕੀ ਇਹੀ ਕਹਿੰਦੇ ਆਪਾਂ ਤਾਂ ਲੋਕਾਂ ਨੂੰ ਇਹੀ ਕਹਿਣਾ ਵੀ ਆਪਦੇ ਥੋੜੇ ਤੋਂ ਸਟਾਰਟ ਕਰਕੇ ਫਿਰ ਵੱਡਾ ਬਣਾਓ। ਜੇ ਤੁਹਾਨੂੰ ਫਿੱਟ ਲੱਗਦਾ ਤਾਂ ਬਣਾ ਲਓ, ਨਹੀਂ ਲੱਗਦਾ ਤਾਂ
ਠੀਕ ਆ ਜੀ, ਠੀਕ ਆ। ਹਾਂ ਹਾਂ, ਤਾਂ ਨਹੀਂ ਬੰਦੇ ਨੂੰ ਨੌਲੇਜ ਵੀ ਆ ਜਾਂਦੀ ਆ ਸਾਲ ਡੇਢ ਸਾਲ ਚ, ਕਿ ਨਹੀਂ?
ਹਾਂ, ਨੌਲੇਜ ਆ ਜਾਂਦੀ ਆ। ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ ਉੱਥੋਂ ਸਿੱਖਿਆ, ਉੱਥੋਂ ਸਿੱਖਿਆ, ਸਿੱਖ ਕੇ ਵੀ ਕੁਝ ਨਹੀਂ ਬਣਦਾ ਐਡਾ।
ਹਾਂ, ਇਹ ਤਾਂ ਆਪ ਹੀ ਸਿੱਖਣਾ ਪੈਂਦਾ।
ਹਾਂ, ਆਪ ਜਿਹੜਾ ਹੱਥਾਂ ਨਾਲ ਤਜਰਬਾ ਕਰਕੇ ਕੰਮ ਕਰਕੇ ਸਿੱਖ ਗਏ, ਉਹ ਬੜਾ ਵਧੀਆ।
ਹਾਂਜੀ ਹਾਂਜੀ, ਨਾਲੇ ਚੀਜ਼ ਨਾਲ ਪਿਆਰ ਪੈ ਜਾਂਦਾ ਬੰਦਾ ਆਪਦੇ ਹੱਥਾਂ 'ਚ ਪੈਂਦਾ ਕੋਈ ਵੀ ਆ।
ਹਾਂ, ਪਿਆਰ ਪੈ ਜਾਂਦਾ ਫਿਰ ਆਪਣੇ ਆਪ, ਨਾਲੇ ਖਰਚਾ ਨਹੀਂ ਕਰਨਾ ਪੈਂਦਾ, ਆਪਣੇ ਆਪ ਉਹ ਚੀਜ਼ ਵਧੀ ਜਾਂਦੀ ਹੈ। ਜਿਵੇਂ ਐਤਕੀ 10 ਮੁਰਗੀਆਂ ਨੇ, ਅਗਲੀ ਵਾਰ ਆਂਡੇ ਬੱਚੇ ਕਢਾ ਲਏ, ਗਰਮੀਆਂ 'ਚ ਨਾ ਵੇਚੇ, ਬੱਚੇ ਕਢਾ ਲਏ, ਬੱਚੇ ਪਲ ਗਏ, ਸਿਆਲਾਂ 'ਚ ਫਿਰ ਉਹਨਾਂ ਨੇ ਆਂਡੇ ਦੇਣੇ ਸ਼ੁਰੂ ਕਰ ਦੇਣੇ ਨੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ,
2 ਸਾਲਾਂ 'ਚ ਚਾਹੇ 200 300 ਜਿੰਨੀ ਮਰਜ਼ੀ ਕਰ ਲਓ।
ਸਹੀ ਗੱਲ ਆ ਜੀ।
ਲੈ ਕੇ ਜਿਹੜਾ ਆਪਾਂ ਬਾਜ਼ਾਰੋਂ ਜੇ ਬੱਚੇ ਲੈ ਕੇ ਆਵਾਂਗੇ ਜਾਂ ਹੈਚਰੀ ਤੋਂ ਕਢਾਵਾਂਗੇ, ਉਹ ਮਰਦੇ ਬਹੁਤ ਨੇ।
ਹਾਂਜੀ ਹਾਂ। ਤੇ ਮੈਂ ਹੁਣ ਇੱਕ ਹੋਰ ਗੱਲ ਸਵਾਲ ਲਾਸਟ ਤੇ ਕਰਦਾ, ਚਲੋ ਹੋ ਗਿਆ ਆਪਣੀ ਵੀਡੀਓ ਲੰਬੀ ਦਾ ਫਿਰ ਬਾਹਲੀ ਕਾਹਨੂੰ ਕਰਨੀ ਆ। ਤੇ ਜੇ ਮੰਨ ਲਓ ਆਪਣਾ ਲਾ ਲਓ 1.5 ਕਿੱਲਾ ਵੀ ਬਲਿਆ ਆ, ਤੇ ਇਹਦੀ ਕਮਾਈ ਦੇਖੀ ਜਾਵੇ ਤੇ ਦੂਜੇ ਪਾਸੇ 1.5 ਕਿੱਲੇ ਦੂਜੇ ਦੀ ਕਮਾਈ ਦੇਖੀ ਜਾਵੇ, ਚਾਹੇ ਉਹ ਤਿੰਨ ਫਸਲਾਂ ਹੀ ਲੈਂਦਾ ਸਾਲ ਦੇ ਵਿੱਚ, ਕਿਉਂ ਨਾ ਮੱਕੀ ਬੀਜਦਾ, ਆਲੂ ਬੀਜਦਾ ਤੇ ਨਾਲ ਕਣਕ ਜੋ ਵੀ ਲਾਉਂਦਾ ਜਾਂ ਝੋਨਾ ਲਾਉਂਦਾ, ਕੋਈ ਤਾਂ ਦੋ ਫਸਲਾਂ ਕੱਢਦਾ, ਕੋਈ ਤਿੰਨ ਕੱਢਦਾ।
ਹੂੰ ਹਾਂਜੀ,
ਯਾਨੀ ਜਿਹੜੇ ਤਿੰਨ ਫਸਲਾਂ ਵੀ ਕੱਢਦੇ ਨੇ ਉਹਨਾਂ ਨਾਲ ਮੂਹਰੇ ਆ ਕੇ ਪਿੱਛੇ ਆ ਇਹ ਸਿਸਟਮ ਤੁਹਾਡਾ ਸਾਰਾ ਹੀ
ਚਲੋ ਮੂਹਰੇ ਪਿੱਛੇ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਮੈਨੂੰ ਜਿੱਥੇ ਜੀਰੀ ਯਾਰ ਜਿਹੜੀ ਕਣਕ ਦੀ ਫਸਲ ਆ, ਉਹਦੇ ਨਾਲੋਂ ਇਹ ਵਧੀਆ।
ਵਧੀਆ।
ਹਾਂ, ਜਿਵੇਂ ਹੁਣ ਮੱਛੀ ਹੋਈ ਆ, 2 ਵਿੱਘੇ ਆਪਣਾ ਥਾਂ ਆ, 4-5 ਕੁਆਂਟਲ ਤਕਰੀਬਨ ਸਾਲ 'ਚ ਵਿਕ ਜਾਂਦੀ ਆ।
ਹੂੰ।
ਉਹ 4-5 ਕੁਆਂਟਲ 40 50-60 ਹਜ਼ਾਰ ਦੀ ਹੋ ਜਾਂਦੀ ਆ।
ਹਾਂਜੀ ਹਾਂ।
ਬਾਕੀ ਬਾਗ ਦਾ, ਮੁਰਗੀਆਂ ਦਾ, ਇਹ ਤਾਂ ਅਲੱਗ ਲਾ ਲਓ।
ਹਾਂਜੀ ਹਾਂ।
ਹਾਂ
ਤੇ ਵੀਰ ਜੀ ਤੁਹਾਡਾ ਪਿੰਡ ਤੋਂ ਬਾਹਰ ਬਾਹਰ ਆਇਆ ਆਂਦਾ, ਮੰਨ ਲਓ ਪਿੰਡ ਤੋਂ ਹੁਣ ਇੱਥੋਂ ਕਿਲੋਮੀਟਰ ਦੇ ਗੇੜੇ ਪੈ ਜਾਂਦਾ ਮੰਨ ਲਓ ਦੀਵਾ ਪਿੰਡ ਤੇ ਅੱਧਾ ਕਿਲੋਮੀਟਰ ਆਪਣਾ ਰੋਡ ਆ ਇਹ।
ਹਾਂ, ਇਹ ਅੱਧਾ ਪੌਣਾ ਕਿਲੋਮੀਟਰ। ਹਾਂ। ਹੂੰ
ਤੇ ਇੱਥੇ ਫਿਰ ਤੁਹਾਡੀ ਸੇਫਟੀ ਕਿਵੇਂ ਕਰਦੇ ਹੋ? ਅੱਜ ਕੱਲ੍ਹ ਤਾਂ ਸਾਲੇ ਚੋਰ ਚੱਕੇ ਇੰਨੇ ਨੇ ਪਿੰਡਾਂ 'ਚ ਕੁਛ ਨਹੀਂ ਛੱਡਦੇ, ਬੈਟਰੀਆਂ ਲਾਹ ਕੇ ਲੈ ਗਏ ਸਾਡੇ ਪਿੰਡ ਤਾਂ ਜਿਹੜੀਆਂ ਆਪਣੀਆਂ ਲਾਈਟਾਂ ਸੋਲਰ ਲਾਈਟਾਂ ਲਾਈਆਂ ਉਹਦੀ ਇੱਕ ਵੀ ਬੈਟਰੀ ਨਹੀਂ ਛੱਡੀ ਹੈਗੀ। ਤੇ ਇਹਦੀ ਸੇਫਟੀ ਲਈ ਤੁਹਾਡਾ ਕੀ ਉਪਰਾਲਾ ਕਰਿਆ ਹੋਇਆ?
ਸਾਡੇ ਵੈਸੇ ਉਪਰਾਲਾ ਤਾਂ ਐਡਾ ਕੋਈ ਵੀ ਨਹੀਂ ਹੈਗਾ, ਪਰ ਕੁੱਤੇ ਰੱਖੇ ਹੋਏ ਨੇ ਦੋ ਜ਼ਰੂਰ, ਜਿਹੜੇ ਧਿਆਨ।
ਹਾਂ। ਅੱਛਾ ਜੀ।
ਬਾਕੀ ਸਾਡੇ ਪਿੰਡ ਇਹ ਸਮੈਕ ਸਮੂਕ ਤੋਂ ਬਚਿਆ ਹੋਇਆ, ਇਹਦੇ ਕਰਕੇ ਕੋਈ ਸ਼ਾਇਦ ਚੋਰ ਇੱਥੇ ਨਹੀਂ ਆਇਆ ਅਜੇ ਤੱਕ।
ਹਾਂਜੀ।
ਪਹਿਲਾਂ ਖੁੱਲਾ ਵੀ ਸਮਾਨ ਪਿਆ ਰਹਿੰਦਾ ਸੀ, ਜਦ ਨਹੀਂ ਸ਼ੁਰੂ ਕੀਤਾ ਸੀ, ਆ ਕਰ ਲਾਏ ਸੀ ਬੂਟੇ ਬਾਟੇ, ਉਦੋਂ ਖੁੱਲਾ ਵੀ ਸਾਰਾ ਪਿਆ ਸੀ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਦੇ ਕੋਈ ਇੱਥੇ ਇਹੋ ਜਿਹਾ ਅਨਸਰ, ਗਲਤ ਅਨਸਰ ਆਇਆ ਨਹੀਂ। ਜਿਵੇਂ ਮਰਜ਼ੀ ਸਮਝ ਲਓ, ਜਾਂ ਪਿੰਡ ਸਹੀ ਆ ਜਾਂ ਸੜਕ ਚੱਲਦੀ ਆ ਨਾਲ, ਇਹਦੇ ਕਰਕੇ ਕਦੇ ਕੋਈ ਇਹੋ ਜਿਹੀ ਦਿੱਕਤ ਆਈ ਨਹੀਂ ਵੀ ਕੋਈ ਚੋਰੀ ਕਰਕੇ ਲੈ ਗਿਆ।
ਠੀਕ ਹੈ ਜੀ, ਠੀਕ। ਹਾਂ ਹਾਂ। ਚੋਰੀ ਕਰਕੇ ਲੈ।
ਸਗਾਂ ਤੇ ਆਲੇ ਦੁਆਲੇ ਲੋਕਾਂ ਨੂੰ ਵੀ ਫਾਇਦਾ ਹੋਇਆ। ਇੱਥੇ ਕੈਮਰੇ ਲੱਗੇ ਹੋਏ ਨੇ ਆਪਣੇ, ਵਾਈਫਾਈ ਲੱਗਿਆ, ਉਹਦੇ ਨਾਲ ਜਿਹੜੀਆਂ ਲੋਕਾਂ ਦੀਆਂ ਮੋਟਰਾਂ ਦੀਆਂ ਤਾਰਾਂ ਲੈਂਦੀਆਂ ਸੀ, ਉਹ ਤਾਰਾਂ ਵੀ ਨਹੀਂ ਲਈਆਂ ਮੁੜ ਕੇ।
ਹਾਂਜੀ। ਹਾਂ। ਅੱਛਾ ਜੀ।
ਜਿੱਦਣ ਦਾ ਇਹ 2 ਸਾਲ ਤੋਂ ਇਹ ਕਰਿਆ ਨਾ, ਇੱਥੇ ਨੇੜੇ ਉਹ ਤਾਰ ਵੀ ਨਹੀਂ ਕਿਸੇ ਨੇ ਲਾਹੀ ਆ।
ਹਾਂ ਠੀਕ ਆ।
ਯਾਨੀ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਫਾਰਮ ਆਪਾਂ ਖੋਲ੍ਹਣਾ ਤਾਂ ਉਹਦੇ ਨਾਲ ਕੁੱਤੇ ਜ਼ਰੂਰ ਨੇ, ਡੌਗ ਫਾਰਮ ਵੀ ਨਾਲ ਕਰੋ।
ਹਾਂ ਹਾਂ ਹਾਂ, ਚਲੋ ਫਾਰਮ ਨਹੀਂ, ਰਾਖੀ ਵਾਸਤੇ।
ਫਾਰਮ ਨਹੀਂ ਕਰਨਾ ਯਾਨੀ ਦੋ ਤਿੰਨ ਵਾਸਤੇ ਰੱਖੋ ਰਾਖੀ ਵਾਸਤੇ।
ਹਾਂ, ਕੁੱਤਾ ਵਫਾਦਾਰ ਬਹੁਤ ਹੁੰਦਾ ਜਿਹੜਾ।
ਹਾਂ, ਨਾ ਕੋਈ ਬਿੱਲੀ ਆਵੇ ਨਾ ਕੋਈ ਹੋਰ ਆਵੇ ਜਾਨਵਰ ਬਾਹਰੋਂ ਚੱਕਣ ਵਾਲਾ ਕਿ ਨਹੀਂ? ਨਹੀਂ, ਬਾਹਰਲੇ ਅਵਾਰਾ ਕੁੱਤੇ ਵੀ ਚਲੋ ਬਾਗੜਾ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ ਚਾਰ ਦੁਬਾਰੇ ਕਿ ਨਹੀਂ?
ਹਾਂ ਹਾਂ,
ਤੇ ਲਾਸਟ ਦੇ ਵਿੱਚ ਕੋਈ ਕਿਸਾਨ ਵੀਰਾਂ ਨੂੰ ਮੈਸੇਜ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋਗੇ ਆਪਣਾ?
ਮੈਸੇਜ ਤਾਂ ਆਪਾਂ ਨੇ ਵਿੱਚ ਹੀ ਜਿਹੜੇ ਨੇ ਸਮਝਣਾ ਹੋਇਆ ਉਹਦੇ ਵਿੱਚੋਂ ਹੀ ਮੈਸੇਜ ਸਮਝ ਲੈਣਗੇ। ਆਪਾਂ ਮੈਸੇਜ ਤਾਂ ਕੀ ਦੇ ਸਕਦੇ ਹਾਂ, ਨਾ ਹੀ ਕੋਈ ਸੁਣਦਾ ਅੱਜ ਕੱਲ੍ਹ ਮੈਸੇਜ।
ਹਾਂਜੀ ਹਾਂ, ਸਹੀ ਗੱਲ ਆ, ਹਾਂਜੀ ਹਾਂ।
ਬਾਕੀ ਆ ਮੇਰਾ ਦੋਸਤ ਆ ਜਰਗੜੀ ਤੋਂ ਆ, ਤਲਵਿੰਦਰ ਸਿੰਘ, ਇਹਨਾਂ ਨੂੰ ਵੀ ਪਤਾ ਹੀ ਆ।
ਅੱਛਾ, ਹਾਂਜੀ, ਅੱਛਾ ਅੱਛਾ,
ਬਸ ਆਹੀ ਆ ਵੀ ਇੱਥੇ ਬੈਠਣ ਖੜਨ ਨੂੰ ਵਧੀਆ, ਕੋਈ ਯਾਰ ਦੋਸਤ ਆ ਗਿਆ, ਖਾਣ ਪੀਣ ਨੂੰ ਵਧੀਆ ਮਿਲ ਜਾਂਦਾ।
ਹਾਂ
ਹੋਰ ਇੱਥੇ ਲੈ ਕੇ ਨਾਲ ਕੀ ਜਾਣਾ ਆਪਾਂ ਨੇ।
ਠੀਕ। ਦਿਲ ਤਾਂ ਇਹ ਗੱਲ ਆ ਵੀਰੇ, ਬਾਈ ਜੀ ਕਹਿੰਦੇ ਨੇ ਜਿਹੜੇ ਬੈਕ ਸਾਈਡ ਬੈਠੇ ਨੇ, ਹੁਣ ਆਪਾਂ ਮਾਈਕ ਦਾ ਹੈ ਨਹੀਂ ਆਪਣੇ ਕੋਲ ਐਕਸਟਰਾ, ਨਹੀਂ ਆਪਾਂ ਦੇ ਦਿੰਦੇ। ਤੇ ਬਾਈ ਜੀ ਕਹਿੰਦਾ ਵੀ ਦਿਲ ਲੱਗ ਜਾਂਦਾ ਇੱਥੇ ਆ ਕੇ, ਬਾਈ ਜੀ ਕੋਲ ਤਾਂ ਤੇ ਮਹਿਫਲ ਲੱਗੀ ਹੋ ਰਹਿੰਦੀ ਹੈ, ਜਾਨੀ ਜੇ ਆਪਾਂ ਕਹਿ ਲਈਏ ਆਪਣੇ ਆਪ ਹੀ।
ਹਾਂ
ਮੇਰਾ ਤਾਂ ਆਪ ਖੁਦ ਦਿਲ ਲੱਗ ਗਿਆ, ਜਾਨੀ ਆਲੇ ਦੁਆਲੇ ਚਾਰੇ ਪਾਸੇ ਹਰੇ ਬਾਈ ਦੇਖ ਕੇ, ਠੰਡੀ ਹਵਾ ਐਨ, ਜੋ ਚੀਜ਼ ਖਾਣ ਨੂੰ ਦਿਲ ਕਰਦਾ ਉਹ ਤੋੜ ਕੇ ਆਪਾਂ ਖਾ ਸਕਦੇ ਹਾਂ ਕਿ ਨਹੀਂ?
ਹਾਂ, ਫਰੂਟ ਤੋੜ ਕੇ ਜਿਹੜਾ
ਪਾਣੀ ਪੂਰਾ ਵਧੀਆ ਸਿਸਟਮ ਕਰਿਆ ਭਾਜੀ ਤੁਹਾਡਾ ਇਹ।
ਤੁਰਦੇ ਫਿਰਦੇ ਖਾਂਦੇ ਆ ਫਰੂਟ, ਉਹ ਵਾਲਾ ਵਧੀਆ ਲੱਗਦਾ। ਜਿਹੜਾ ਪਿਆ ਫਰੂਟ ਹੁੰਦਾ ਉਹ ਉਨਾ ਵਧੀਆ ਨਹੀਂ।
ਹਾਂਜੀ ਹਾਂ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ।
ਚੰਗਾ ਜੀ, ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਇੱਥੇ ਪਹੁੰਚੇ ਆਪਦਾ ਕੀਮਤੀ ਸਮਾਂ ਕੱਢ ਕੇ।
ਨਹੀਂ, ਕੀਮਤੀ ਸਮਾਂ ਤੁਸੀਂ ਸਾਨੂੰ ਦਿੱਤਾ ਜੀ, ਸਾਡਾ ਤਾਂ ਆਉਣਾ ਫਰਜ਼ ਬਣਦਾ ਕਿਸਾਨ ਵੀਰਾਂ ਨੂੰ ਨਵੀਂ ਨਵੀਂ ਜਾਣਕਾਰੀ ਦਈਏ। ਹਾਂਜੀ ਕਿਸਾਨ ਵੀਰੋ, ਇਹ ਤਾਂ ਵੀਡੀਓ ਸੀ ਆਪਣੀ ਅੱਜ ਮੁਰਗੀਆਂ ਤੇ ਬੱਤਖਾਂ ਦੇ ਮੱਛੀ ਫਾਰਮ ਬਾਰੇ ਵੀ ਕਿਵੇਂ ਕਿਵੇਂ ਇਹਨਾਂ ਨੇ ਸਟਾਰਟ ਕਰਨਾ ਜੇ ਕਿਸੇ ਨਵੇਂ ਬੰਦੇ ਨੇ ਉਹਦੇ ਬਾਰੇ। ਤੇ ਆਪਾਂ ਇੱਕ ਅੱਗੇ ਹੋਰ ਵੀਡੀਓ ਬਣਾਵਾਂਗੇ ਬਾਗਬਾਨੀ ਤੇ ਪੂਰੀ ਤੇ, ਬਾਈ ਜੀ ਉਹਨਾਂ ਦੇ ਕਿਹੜੇ ਕਿਹੜੇ ਬੂਟੇ ਲਾਏ ਹੋਏ ਨੇ, ਕਿਹੜੇ ਕਿਹੜੇ ਹੋਰ ਨੇ। ਮੰਨ ਲਓ ਤੁਹਾਨੂੰ ਹਫ਼ਤੇ 10 ਦਿਨਾਂ ਤੱਕ ਉਹ ਵੀਡੀਓ ਆ ਜਾਊਗਾ ਪਾਰਟ 2 ਆਪਣਾ ਇਹ ਵੀਡੀਓ ਦਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਦੀ ਘੰਟੀ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਿਓ।
ਬਾਕੀ ਤੁਹਾਨੂੰ ਮੁਰਗੀਆਂ ਤੇ ਮੱਛੀਆਂ ਹੁਣ ਦਿਖਾਉਂਦੇ ਆ।
ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਮੁਰਗੀਆਂ ਤੇ ਮੱਛੀਆਂ, ਉਹ ਆਪਾਂ ਕਲਿੱਪ ਵਿੱਚ ਐਡ ਕਰੇ ਦੇਣੇ ਨੇ। ਤੇ ਹੁਣ ਮਿਲਦੇ ਆ, ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।